ਨਸ਼ਾ ਕਿਹਨੇ ਬੰਦ ਕਰ? ਨਸ਼ਾ ਤਾਂ ਘੰਟੇ ਕੁ ਨੂੰ ਆ ਕੇ ਵੇਖ ਲਈ, ਸਾਰੇ ਸੌ ਹੋਣਗੇ।
ਠੀਕ ਹੈ।
ਹਾਂ।
ਕਿਹੜੇ ਕਿਹੜੇ ਨਸ਼ੇ ਚੱਲਦੇ ਆ?
ਯਾਰ, ਖਾਣ ਵਾਲੇ ਨੂੰ ਪਤਾ ਹੈ।
ਨਸ਼ਾ ਸਭ ਤੋਂ ਪਹਿਲਾਂ ਲਿਆਉਣ ਵਾਲੀ ਅਕਾਲੀ ਦਲ ਸਰਕਾਰ ਹੈ, ਮਜੀਠੀਆ। ਹੁਣ ਜਸਵਿੰਦਰ ਜਗਦੀਸ਼ ਭੋਲਾ ਸੀ, ਉਹ 13 ਬੰਦੇ ਆ, 23 ਬੰਦੇ ਨੇ, 23 ਬੰਦਿਆਂ ਨੂੰ 13 ਸਾਲ ਦੀ ਸਜ਼ਾ ਹੋ ਗਈ। ਉਹ ਸ਼ਰੇਆਮ ਕਹਿ ਰਹੇ ਆ ਮਜੀਠੀਆ ਸਾਡੇ ਨਾਲ ਸੀ, ਇਹ ਸਾਡਾ ਮਾਸਟਰਮਾਈਂਡ ਸੀ। ਆਮ ਆਦਮੀ ਸਰਕਾਰ ਕਹਿੰਦੀ ਅਸੀਂ 4 ਦਿਨਾਂ 'ਚ ਬੰਦ ਕਰ ਦਾਂਗੇ, ਭਗਵੰਤ ਮਾਨ ਦਾ ਸੀ, ਉਦੋਂ ਵੀ ਜ਼ਿਆਦਾ ਵੱਧ ਗਿਆ। ਜਿਹੜੇ ਇੱਥੇ ਤੁਸੀਂ ਕਹਿੰਦੇ ਹੋ ਹਲਕਾ ਇੰਚਾਰਜ ਲਾਇਆ ਸ਼ਰਮਾ, ਉਹਦੇ ਆਪਦੇ ਪਿੰਡ ਚਿੱਟਾ ਵਿਕਦਾ, ਜਿੰਨਾ ਮਰਜ਼ੀ ਲੈ ਲਓ ਜਾ ਕੇ। ਇਹਨਾਂ ਦੇ ਕਰਪਸ਼ਨ ਸਰਕਾਰ ਆ ਗਈ ਹੈ, ਕਹਿੰਦੇ ਅਸੀਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਪਿੱਛੇ ਜੇ ਇੱਕ ਇਹਨਾਂ ਦਾ ਡੀਆਈਜੀ ਫੜਿਆ, ਉਹ ਕਾਂਗਰਸ ਦੀ ਸਰਕਾਰ ਤੋਂ ਲੈ ਕੇ ਹੁਣ ਤੱਕ ਜਿੰਨੇ ਜਿੰਨੇ ਜ਼ਿਲ੍ਹਿਆਂ 'ਚ ਰਿਹਾ, ਉਹਦੇ ਕੋਲ ਕਰੋੜਾਂ ਰੁਪਈਆ ਨਿਕਲਿਆ ਅਕਾਲੀ ਦਲ ਦਾ, ਕਾਂਗਰਸ ਦਾ।
ਜੀ।
ਤਾਂ ਚੰਗੇ ਚੰਗੇ ਦਿੱਗਜ ਲੀਡਰ ਨੇ ਉੱਥੇ।
ਜੇਕਰ ਗੱਲ ਕਰੀਏ, ਸੁਖਜਿੰਦਰ ਕੌਣੀ ਵੀ ਆਮ ਆਦਮੀ ਪਾਰਟੀ ਦੇ ਰਹੇ ਨੇ।
ਹਾਂ, ਤਿੰਨ ਚਾਰ ਲੀਡਰ ਨੇ। ਪਹਿਲਾਂ ਨਵਤੇਜ ਕੌਣੀ ਅਕਾਲੀ ਦਲ ਦਾ ਸੀ, ਨਿੰਦਰ ਕੌਣੀ ਕਾਂਗਰਸ ਦਾ ਚੇਅਰਮੈਨ ਹੈ। ਉਹਨਾਂ ਦੀ ਸੜਕ ਦਾ ਹਾਲ ਦੇਖੋ ਜਾ ਕੇ ਕੀ ਹੈ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਗੂੜੀ ਸੰਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੱਸ ਅੱਡੇ ਦੀਆਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ। ਦੇਖੋ, ਐਂਟਰੀ ਕਰਦਿਆਂ ਹੀ ਬਹੁਤ ਵਧੀਆ ਜਿਹੜਾ ਗੂੜੀ ਸੰਗਰ ਦਾ ਜਿਹੜਾ ਬੱਸ ਸਟੈਂਡ ਬਣਾਇਆ ਹੋਇਆ, ਬਜ਼ੁਰਗ ਬੈਠੇ ਹੋਏ ਨੇ, ਪੱਖੇ ਲੱਗੇ ਹੋਏ ਨੇ, ਬਹੁਤ ਵਧੀਆ ਝੌਂਪੜੀ ਵਾਂਗੂ ਬਣਾਇਆ ਹੋਇਆ। ਤੇ ਤਸਵੀਰਾਂ ਦਿਖਾਵਾਂਗੇ ਅਸੀਂ ਤੁਹਾਨੂੰ ਕਿ ਇਸ ਬੱਸ ਅੱਡੇ ਦੀ ਜਿਹੜੀ ਸ਼ਾਨ ਆ ਉਹ ਕਿੰਨਾ ਵੱਲੋਂ ਜਿਹੜੀ ਬਣਾਈ ਗਈ ਆ, ਜਾਂ ਕਿਸੇ ਲੀਡਰ ਨੇ ਦੀ ਦੇਣ ਆ ਜਾਂ ਪੰਚਾਇਤ ਦੀ ਦੇਣ ਆ। ਬਹੁਤ ਵਧੀਆ ਤਸਵੀਰਾਂ ਦੇਖਣ ਨੂੰ ਆ ਜਿਹੜੀਆਂ ਮਿਲ ਰਹੀਆਂ ਨੇ। ਇੱਥੇ ਗੱਲਬਾਤ ਕਰਾਂਗੇ। ਪੱਖੇ ਚੱਲ ਰਹੇ ਨੇ, ਬਹੁਤ ਥੋੜੀ ਜਗ੍ਹਾ ਦੇ ਵਿੱਚ ਦੋ ਪੱਖੇ ਲੱਗੇ ਹੋਏ ਨੇ। ਪੰਚਾਇਤ ਨੇ ਉਪਰਾਲਾ ਕੀਤਾ ਜਾਂ ਇਹਨਾਂ ਬਜ਼ੁਰਗਾਂ ਦੇ ਆਪਦੇ ਮਨ ਦੇ ਵਿੱਚ ਆਇਆ ਕਿ ਭਾਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਹੋਣਾ ਚਾਹੀਦਾ? ਸਭ ਤੋਂ ਪਹਿਲਾਂ ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਠੀਕ ਹੈ ਜੀ, ਠੀਕ।
ਤੁਹਾਡੇ ਦੇਖਣ ਨੂੰ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ, ਪਿੰਡ ਵੱਲੋਂ ਉਪਰਾਲਾ ਕੀਤਾ ਗਿਆ ਜਾਂ ਕਿਸੇ ਲੀਡਰ ਦੀ ਦੇਣ ਆ ਜਾਂ ਪੰਚਾਇਤ ਨੇ ਕੀਤਾ ਇਹ ਸਭ?
ਪਿੰਡ ਬਣੀ।
ਪਿੰਡ ਵੱਲੋਂ ਕੀਤਾ ਗਿਆ ਸੀ?
ਹਾਂਜੀ ਹਾਂਜੀ।
ਜੀ, ਗ੍ਰਾਮ ਪੰਚਾਇਤ ਜੀ।
ਹਾਂਜੀ।
ਇਹ ਕਦੋਂ ਬਣਦਾ ਬਾਪੂ ਜੀ?
ਇਹ ਵਾਹਵਾ ਚਿਰ ਹੋ ਗਿਆ ਮੇਰੇ ਖਿਆਲ ਬਣੇ ਨੂੰ।
ਜੀ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਬਣੇ ਨੂੰ ਜੀ?
ਇਹਨੂੰ 2 ਸਾਲ ਹੋ ਗਏ ਹੋਣੇ।
2 ਸਾਲ ਹੋ ਗਏ ਬਣੇ ਨੂੰ।
ਹੂੰ।
ਕਿਵੇਂ, ਬਹੁਤ ਵਧੀਆ ਇੱਥੇ ਬੈਠ ਕੇ ਆਨੰਦ ਮਾਣ ਰਹੇ ਹੋ ਤੁਸੀਂ ਫਿਰ?
ਬਹੁਤ ਵਧੀਆ, ਠੀਕ ਹੈ ਜੀ, ਵਧੀਆ।
ਠੀਕ ਹੈ ਜੀ।
ਠੀਕ ਹੈ।
ਕਿਵੇਂ ਬਾਪੂ ਜੀ, ਮਾਰੋ ਪਾਸਾ ਫਿਰ। ਬਾਪੂ ਜੀ, ਗਿੱਦੜਬਾਹਾ ਸੀਟ ਆ ਜਿਹੜੀ ਚਰਚਾਵਾਂ ਦੇ ਵਿੱਚ ਚੱਲ ਰਹੀ ਆ, ਹੌਟ ਸ਼ੀਟ ਬਣੀ ਹੋਈ ਆ। ਇੱਥੋਂ ਕਹਿੰਦੇ ਮੁੱਖ ਮੰਤਰੀ ਦੀ ਜਿਹੜੀ ਝਾਕ ਹੁੰਦੀ ਆ, ਜਿਹੜਾ ਵੀ ਕੋਈ ਇੱਥੋਂ ਲੜਦਾ। ਜੇਕਰ ਗੱਲ ਕਰੀਏ ਆਪਾਂ, ਅਕਾਲੀ ਦਲ ਦਾ ਮੁੱਢ ਇੱਥੋਂ ਵੱਜਿਆ ਸੀ, ਹੁਣ ਫਿਰ ਰਾਜਾ ਵੜਿੰਗ ਵੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨੇ, ਉਹਨਾਂ ਦੀ ਟੱਕਰ ਡਿੰਪੀ ਢਿੱਲੋਂ ਨਾਲ ਪਹਿਲਾਂ ਹੁੰਦੀ ਰਹੀ ਹੈ। ਕਿਵੇਂ ਦੇਖਦੇ ਹੋ ਤੁਸੀਂ, ਹੌਟ ਸ਼ੀਟ ਬਣੀ ਹੋਈ ਹੈ?
ਅੱਜ ਤਾਂ ਭਰਾਵਾ ਗਧਾਲ ਚੌਦੇ ਜੀ ਪਈ ਖੜੀ ਆ, ਕੋਈ ਪਤਾ ਨਹੀਂ ਲੱਗਦਾ ਗਾ।
ਕੋਈ ਪਤਾ ਨਹੀਂ ਲੱਗ ਰਿਹਾ।
ਹਾਂ, ਅਜੇ ਕੋਈ ਪਤਾ ਲੱਗਦਾ ਐਵੇਂ ਤੈਨੂੰ ਆਖਾਂ, ਕੋਈ ਕਿਧਰੇ ਭੱਜਿਆ ਫਿਰਦਾ, ਕੋਈ ਕਿਧਰੇ ਭੱਜਿਆ ਫਿਰਦਾ, ਕੋਈ ਪੰਜਾਂ ਸੱਤਾਂ ਦਿਨਾਂ 'ਚ ਪਤਾ ਲੱਗੂਗਾ।
ਹੂੰ
ਅਜੇ ਕੋਈ ਪਤਾ ਨਹੀਂ ਲੱਗਦਾ ਗਾ ਕਿ ਉਹਨੇ ਵੀ ਆਉਂਦੇ ਜਾਂਦੇ ਸਾਰੇ ਹੀ ਹੈ, ਸਾਰਿਆਂ ਨੇ ਆਉਣਾ ਜਾਣਾ, ਪਰ ਹਜੇ ਕੋਈ ਪੱਕਾ ਕੁਛ ਨਹੀਂ ਕਹਿ ਸਕਦੇ ਗੇ ਵੀ ਆਖੀਏ ਵੀ ਕੀ ਗੱਲ ਹੈ ਜਾਂ ਕਿਧਰ, ਕੋਈ ਕੁਛ ਨਹੀਂ ਅਜੇ।
ਹੂੰ ਹੂੰ ਕਿਵੇਂ ਜੀ?
ਹਾਂ ਹਾਂ,
ਕੁੰਡੀਆਂ ਦੇ ਸਿੰਗ ਤਾਂ ਇੱਥੋਂ ਫਸਦੀ ਹੈ ਨਾ?
ਇਹ ਤਾਂ ਦੱਸੀ ਜਾਂਦੀ ਆ। ਇਹ ਤਾਂ ਹਾਂ, ਇਹ ਤਾਂ ਹੁਣ ਪਿੱਛੇ ਵੇਖ ਆਪਣਾ ਸਰਬਜੀਤ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਤੇ ਕਿੱਥੋਂ ਆ ਕੇ ਤੇ ਕਿੱਥੇ ਜਿੱਤ ਗਿਆ ਉਹ। ਇਹ ਕੀ ਕਹਿ ਸਕਦੇ, ਆਉਣ ਵਾਲਾ ਸਮਾਂ ਕੀ ਦੱਸੂਗਾ। ਸੰਗਤ ਦਾ ਕਿਸੇ ਪਾਸੇ ਵਰ ਜੇ ਸੰਗਤ ਦਾ ਕੋਈ ਪਤਾ ਨਹੀਂ ਗਾ। ਮੈਂ ਆਖੂ ਮੈਂ ਤੈਨੂੰ ਘਰ ਘਰ ਸਭ ਲੀਡਰ ਹੈ ਅੱਜ ਕੱਲ੍ਹ, ਕਿਹੜਾ ਵੀ ਕੋਈ ਪੁੱਛਦਾ ਕਿਸੇ ਨੂੰ। ਮੈਂ ਦੱਸਿਆ ਵੀ ਇਹ ਕੋਈ ਪਤਾ ਨਹੀਂ ਗਾ, ਆਉਣ ਵਾਲਾ ਸਮਾਂ ਦੱਸੂਗਾ ਜੀ ਪੰਜਾਂ ਸੱਤਾਂ ਦਿਨਾਂ ਨੂੰ ਵੀ ਕੀ ਬਣਦਾ। ਐਵੇਂ ਤੈਨੂੰ
ਜੀ, ਤਾਂ ਜੇਕਰ ਗੱਲ ਕੀਤੀ ਜਾਵੇ, ਰਾਜਾ ਵੜਿੰਗ ਇੱਥੋਂ ਟੱਕਰ ਦਿੰਦੇ ਨੇ ਡਿੰਪੀ ਢਿੱਲੋਂ ਨੂੰ। ਪਿਛਲੀ ਵਾਰ ਦੀ ਗੱਲ ਕਰੀਏ, ਕੁਝ ਕੁ ਵੋਟਾਂ ਤੇ ਮਤਲਬ ਕਿ ਹਾਰ ਜਿੱਤ ਹੁੰਦੀ ਹੈ। ਡਿੰਪੀ ਢਿੱਲੋਂ ਲੀਡ ਦੇ ਨਾਲ ਪਿੰਡਾਂ ਦੇ ਵਿੱਚੋਂ ਚੱਲ ਰਹੇ ਸੀ, ਪਰ ਕੁਝ ਕੁ ਵੋਟਾਂ ਦੇ ਨਾਲ ਜਦੋਂ ਹਾਰਦੇ ਆ ਨਾ, ਟੱਕਰ ਫਸਮਾ ਮੈਚ ਹੋ ਗਿਆ ਸੀ। ਪਰ ਇਸ ਵਾਰ ਆ ਜਿਹੜਾ ਮੈਚ ਆ ਜਿਹੜਾ ਕਿੰਨਾ ਕਿੰਨਾ ਦੇ ਵਿੱਚ ਦੇਖਣ ਨੂੰ ਮਿਲ ਸਕਦਾ? ਰਾਜਾ ਵੜਿੰਗ ਕਾਂਗਰਸ ਦੀ ਗੱਲ ਕਰੀਏ ਆਪਾਂ, ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ ਚਲੇ ਗਏ ਆ, ਮਨਪ੍ਰੀਤ ਬਾਦਲ ਸਿੰਘ ਭਾਜਪਾ ਤੋਂ ਤੇ ਸੁਖਬੀਰ ਸਿੰਘ ਬਾਦਲ ਆ ਜਿਹੜੇ ਚਰਚਾਵਾਂ ਚੱਲ ਰਹੀਆਂ ਨੇ ਅਕਾਲੀ ਦਲ ਤੋਂ ਲੜ ਸਕਦੇ ਆ।
ਨਹੀਂ, ਮੈਂ ਤੈਨੂੰ ਪਰੇ ਦੱਸ ਰਿਹਾ ਗੱਲ ਵੀ ਹਜੇ ਤੱਕ ਕਿਸੇ ਦਾ ਵੀ ਕੁਛ ਨਹੀਂਗਾ, ਹਜੇ ਤੱਕ ਤਾਂ ਸਾਰੇ ਨਾ ਡਾਵਾਂ ਡੋਲ ਚ ਆ।
ਵਿਕਾਸ ਕਿਹਨਾਂ ਨੇ ਕੀਤਾ?
ਹਾਂ, ਵਿਕਾਸ ਤਾਂ ਪਹਿਲਾਂ ਅਕਾਲੀਆਂ ਨੇ ਬਥੇਰਾ ਕੀਤਾ, ਕਾਂਗਰਸ ਨੇ ਵੀ ਕਰਿਆ, ਜਿਵੇਂ ਸਿੱਖ ਨੂੰ ਆਮ ਪਾਰਟੀ ਵੀ ਕਰੀ ਜਾਂਦੀ ਹੈ। ਇਹ ਕੀ ਕਹਿ ਸਕਦੇ ਆ?
ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਆ, ਅਕਾਲੀ ਦਲ ਨੇ ਕੀ ਚੰਗੇ ਕੰਮ
ਉਹ ਪਹਿਲਾਂ ਤੋਂ ਲੈ ਕੇ ਬਹੁਤ ਚੰਗੇ, ਬਹੁਤ ਚੰਗੇ ਕੰਮ ਕੀਤੇ।
ਕੋਈ ਚੰਗੇ ਕੰਮਾਂ ਦੇ ਕੰਮ
ਅਸੀਂ ਆਖੀਏ ਵੀ ਉਹ ਸੂਏ ਪੱਕੇ ਕਰਾਏ ਜਾਂ ਖਾਲੇ ਪੱਕੇ ਕਰਾਏ ਜਾਂ ਮੰਡੀਆਂ ਬਣਾਈਆਂ, ਜਾਂ ਵੀ ਆਖੀਏ ਜਿਹੜੀ ਗੱਲ ਨੂੰ ਅਸੀਂ ਨਿੰਦੀਏ, ਐਵੇਂ ਕਿ ਨਿੰਦੀਏ, ਬਹੁਤ ਚੰਗਾ ਕੰਮ ਕੀਤਾ ਜੇ ਪਹਿਲਾਂ।
ਕਾਂਗਰਸ ਨੇ, ਕਾਂਗਰਸ ਦੇ ਕੰਮ ਦੱਸ ਸਕਦੇ
ਕਾਂਗਰਸ ਨੇ ਬਥੇਰੇ ਕੀਤੇ, ਐਵੇਂ ਆਖੀਏ ਵੀ ਕਾਂਗਰਸ ਨੇ ਕੀਤੇ ਆ, ਆ ਕਾਂਗਰਸ 'ਚ ਹੀ ਬਣਿਆ ਆ ਕੇ।
ਜੀ।
ਉਹਨਾਂ ਜਿੰਨਾ ਵੀ ਰਸਗੁੱਲਾ ਜਿਹੜੇ ਵੀ ਇਹ ਨਹੀਂ ਸੀ ਕਹਿ ਸਕਦੇ ਵੀ ਫਲਾਨਾ ਜਾਂ ਆਇਆ ਕੰਮ ਤਾਂ ਹੁਣ ਅਕਸਰ ਜਿਹੜਾ ਕੋਈ ਲੀਡਰ ਆ ਉਹਨੇ ਕਰਨਾ ਹੀ ਆ, ਜਾਂ ਕੋਈ ਸਰਕਾਰ ਆ ਗਈ ਉਹਦਾ ਕੰਮ ਹੀ ਉਹਨੂੰ ਕੰਮ ਤਾਂ ਕਰਨਾ ਹੀ ਹੈ ਉਹਦਾ। ਹੁਣ ਜੇ ਉਹਦਾ ਕੰਮ ਕਰੂ, ਹੋਰ ਕੌਣ ਕਰੂ ਫਿਰ? ਜਿਵੇਂ ਹੁਣ ਆਪਾਂ ਕੋਈ ਵੀ ਘਰ ਦਾ ਹੈਗਾ ਮੁੱਢ, ਉਹ ਜੇ ਬੱਚੇ ਨੂੰ ਉਸਨੇ ਸੰਭਾਲਣਾ, ਉਹ ਤਾਂ ਫਿਰ ਉਹੀ ਗੱਲ ਹੈ, ਜੇ ਸਰਕਾਰ 'ਚ ਬੰਦਾ ਆ ਗਿਆ ਉਹਨੇ ਕੰਮ ਤਾਂ ਕਰਨਾ ਹੀ ਹੈ, ਪੈਸੇ ਹੀ ਫਿਰ ਪੂਰੇ ਲਾਉਣਾ ਉਹਨੇ ਦੇਣਾ।
ਜੀ।
ਹਾਂ, ਇਹ ਨਹੀਂ ਗੱਲ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਚੰਗਾ ਕੰਮ?
ਨਹੀਂ, ਉਹ ਬਹੁਤ ਚੰਗੇ ਕੀਤੇ। ਅਸੀਂ ਐਵੇਂ ਆਖੀਏ ਵੀ ਅੱਜ 2-3 ਸਾਲ ਹੋ ਗਏ ਨੇ ਬਣਿਆ ਨੂੰ, ਸਾਨੂੰ ਬਿਜਲੀ ਆਮ ਹੈ। ਪਹਿਲੀ ਗੱਲ ਤਾਂ ਵੀ ਸਾਰੇ ਪਿੰਡ ਆ ਮਗਰ ਰਾਤ ਨੂੰ ਉੱਠਦੇ ਸੀ, ਫਲਾਨਾ ਕਰਦੇ ਸੀ। ਹੁਣ ਦਿਨ ਰਾਤ ਨੂੰ ਜਾਣ ਦੀ ਲੋੜ ਨਹੀਂ, ਦਿਨੇ ਦਿਨੇ ਪਾਣੀ ਲਾ ਕੇ ਆਉਣੇ ਆ ਤੇ ਬਿਜਲੀ ਬਹੁਤ ਬਹੁਤੀ ਵਧੀਆ ਦਿੱਤੀ ਹੈ। ਫਿਰ ਘਰਾਂ ਦੇ ਵਿੱਚ ਸਾਨੂੰ ਆ ਜਿਹੜੇ ਬਿੱਲ ਆਉਂਦੇ ਸੀਗੇ ਬਹੁਤ ਮਾਫ ਹੈ। ਅਸੀਂ ਆਖੀਏ ਕਿਸੇ ਨੂੰ ਮਾੜਾ ਮੋਟਾ ਬਿੱਲ ਆਉਂਦਾ ਨਹੀਂ, ਜੋ ਆਖੇ ਤਾਂ ਕਿਸੇ ਨੂੰ ਬਿੱਲ ਨਹੀਂ ਆਉਂਦਾ। ਬਹੁਤ ਠੀਕ ਹੈ ਇਹਦੇ ਵੱਲੋਂ ਵੀ। ਹਾਂ, ਐਵੇਂ ਤੂੰ ਮੈਂ ਆਖਿਆ ਵੀ ਇਹ ਨਿੰਦਾ ਮੈਂ ਇਹਨਾਂ ਨੂੰ, ਇਹ ਵੀ ਠੀਕ ਹੈ।
ਜੀ।
ਹਾਂ, ਪੈਸੇ ਵੀ ਹੁਣ ਸਾਨੂੰ ਬਿਜਾਈ ਦੇ ਅੱਗੇ ਪੈਸੇ ਨੂੰ ਪੈਸੇ ਕੌਣ ਦਿੰਦਾ ਸੀ? ਹੁਣ 1500 ਰੁਪਏ ਸਾਨੂੰ ਬਿਜਾਈ ਦੇਈ ਜਾਂਦੇ ਆ, ਅੱਗੇ ਕੌਣ ਦਿੰਦਾ ਸੀਗਾ?
ਜੀ।
ਹਾਂ, ਐਵੇਂ ਆਖੀਏ ਬਹੁਤ ਠੀਕ ਹੈ। ਮੈਂ ਤੈਨੂੰ ਕਹਾਂ।
ਜੀ ਜੀ। ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਕਹਿੰਦੇ ਦੋ ਪਾਸਿਆਂ ਦੀ ਵੋਟ ਪਊਗੀ, ਅਕਾਲੀ ਦਲ ਦੀ ਵੀ ਪੈ ਜਾਊਗੀ, ਝਾੜੂ ਵਾਲਿਆਂ ਦੀ ਵੀ ਪੈ ਜਾਊਗੀ।
ਨਹੀਂ, ਮੈਂ ਤੇਰੀ ਗੱਲ ਨੂੰ ਮੰਨ ਕੇ ਆਇਆ, ਉਹ ਆਉਣ ਵਾਲਾ ਸਮਾਂ ਦੱਸੂਗਾ।
ਜੀ।
ਮੈਂ ਨਹੀਂ ਕਹਿ ਸਕਦਾ ਵੀ ਝਾੜੂ ਵਾਲੇ ਕਿੱਧਰ ਲੰਘਣਗੇ। ਮੈਂ ਉਹਨਾਂ ਕਰ ਕਰ ਡੋਡੀ ਕੋਈ ਕਹਿ ਨਹੀਂ ਸਕਦੇ ਵੀ ਆਪਾਂ ਵੀ ਸਾਰੇ ਇੱਕੇ ਪਾਸੇ ਲੰਘ ਜਾਣਗੇ।
ਝਾੜੂ ਵਾਲਿਆਂ ਦੇ ਮਨ ਦੇ ਵਿੱਚ ਗੁੱਸਾ ਚੱਲ ਰਿਹਾ ਸੀ।
ਨਹੀਂ, ਉਹ ਸਾਰਿਆਂ ਦੇ ਨਹੀਂਗਾ, ਐਵੇਂ ਆਖੀ ਵੀ ਸਾਰਿਆਂ ਦੇ ਨਹੀਂਗਾ, ਜੇ ਕੋਈ ਬੰਦੇ ਤੁਹਾਨੂੰ ਚਾਹੁੰਦੇ ਆ, ਕਈ ਨਹੀਂ ਚਾਹੁੰਦੇ ਕਿ ਬਸ ਅੱਡੋ ਅੱਡੀ ਇਹ ਤਾਂ ਆਪਣੋ ਆਪਣੀ ਪਾਰਟੀਆਂ ਦੇ ਕੰਮ ਹੁੰਦੇ ਆ। ਗੁੱਸੇ ਦਾ ਮਾੜਾ ਮੋਟਾ ਹੋਊਗਾ ਹੀ ਅਕਸਰ, ਮੈਂ ਨਹੀਂ ਗੱਲ ਨਹੀਂ, ਪਰ ਨਹੀਂ ਇਹ ਨਹੀਂ ਆ ਗਿਆ।
ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਅਕਾਲੀ ਦਲ ਦੇ ਕੋਈ ਚੰਗੇ ਕੰਮ ਗਿਣਾ ਸਕਦੇ ਹੋ ਗਿੱਦੜਬਾਹਾ ਦੇ ਵਿੱਚ?
ਕੰਮ ਤਾਂ ਚੰਗੇ ਪਹਿਲਾਂ ਬਥੇਰੇ ਕਰੇ ਬਾਦਲ ਸਾਹਿਬ ਨੇ।
ਜੀ।
ਬਹੁਤ ਕੰਮ ਕਰੇ, ਮੰਡੀਆਂ ਬਣਾਈਆਂ ਕਿੱਡੀਆਂ ਕਿੱਡੀਆਂ, ਬਿਜਲੀ ਉਹਨਾਂ ਨੇ ਲਿਆਂਦੀ। ਹੋਰ ਕੰਮ ਗਿਣਾਏ ਨਹੀਂ ਜਾਂਦੇ ਐ ਤਾਂ ਪਹਿਲਾਂ ਤਾਂ ਜਿਵੇਂ ਕਰੇ ਉਹਨਾਂ ਨੇ।
ਠੀਕ ਹੈ।
ਤੇ ਮੁੜ ਕੇ ਆਪਸ ਵਿੱਚ ਪਾਟ ਪੁੱਟ ਗਏ।
ਹੁਣ ਅਕਾਲੀ ਦਲ ਬਹਾਲ ਹੋ ਸਕਦਾ, ਆ ਸਕਦਾ ਦੁਬਾਰੇ?
ਇਹ ਤਾਂ ਹੁਣ ਜਨਤਾ ਨੂੰ ਪਤਾ ਹੈ, ਇੱਕ ਜਣੇ ਦਾ ਤਾਂ ਕਿ ਨਹੀਂ।
ਲੋਕ ਜਨਤਾ ਜਿਹੜੀ ਉਹ ਗੱਲ ਕਰੀਏ ਆਪਾਂ, ਲੋਕਾਂ ਦੀ ਗੱਲ ਕਰੀਏ ਆਪਾਂ, ਵਿਕਾਸ ਨੂੰ ਵੋਟ ਪਾਉਂਦੇ ਆ, ਕੰਮਾਂ ਨੂੰ ਵੋਟ ਪਾਉਂਦੇ ਆ ਜਾਂ ਹਵਾ ਨੂੰ ਵੋਟ ਪਾ ਦਿੰਦੇ ਆ?
ਉਹ ਕੰਮਾਂ ਨੂੰ ਵੀ ਬਥੇਰਾ ਪਾਉਂਦੇ ਆ, ਜੇ ਕੰਮ ਕਰੂਗਾ ਤਾਂ ਫੇਰ ਹੀ ਵੋਟ ਪਾਊ ਅਗਲਾ।
ਬਾਪੂ ਜੀ ਕਹਿੰਦੇ ਹਵਾ ਬਣ ਜਾਂਦੀ ਹੈ, ਹਵਾ ਨੂੰ ਵੀ ਪਾ ਦਿੰਦੇ।
ਹਵਾ ਨੂੰ ਵੀ ਪਾ ਦਿੰਦੇ ਹੈਗੇ। ਹਵਾ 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 ਤੁਸੀਂ ਤਾਂ ਰੋਜ਼ ਜਾਂਦੇ ਆਉਂਦੇ, ਤੁਹਾਨੂੰ ਤਾਂ ਜ਼ਿਆਦਾ ਪਤਾ ਹੁੰਦਾ ਹੈ।
ਹਾਂਜੀ।
ਕਿ ਨਹੀਂ, ਤੁਹਾਨੂੰ ਜ਼ਿਆਦਾ ਪਤਾ ਹੁੰਦਾ ਸੀਗਾ।
ਠੀਕ ਹੈ ਜੀ। ਜੇਕਰ ਕਾਂਗਰਸ ਦੀ ਗੱਲ ਕਰੀਏ ਆਪਾਂ, ਕਾਂਗਰਸ ਦੇ ਰਾਜ ਦੇ ਵਿੱਚ ਕਿਵੇਂ ਦਾ ਰਿਹਾ ਰਾਜ?
ਕਾਂਗਰਸ ਵੀ ਠੀਕ ਰਹੀ ਹੈ।
ਕਾਂਗਰਸ ਵੀ ਠੀਕ ਰਹੀ ਹੈ।
ਪਹਿਲਾਂ
ਜੀ।
ਕੈਪਟਨ ਵੇਲੇ ਤਾਂ।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ? ਕੋਈ ਚੰਗਾ ਕੰਮ ਕੀਤਾ ਹੁਣ?
ਆਮ ਪਾਰਟੀ ਚੰਗਾ ਹੀ ਕਰੀ ਜਾਂਦੀ ਜੀ, ਵਧੀਆ ਕਰ।
ਕਿਹੜੇ ਕਿਹੜੇ ਚੰਗੇ ਕੰਮ ਕੀਤੇ ਆ?
ਆਹ ਫਾਇਦੇ ਕਰੀ ਜਾਂਦੇ ਮਾੜੇ ਮੋਟੇ ਜਿੰਨੇ ਹੋ।
ਕਿਹੜੇ ਫਾਇਦੇ?
ਵੀ ਅਸੀਂ ਤਾਂ
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਆ ਉਹ ਤਾਂ ਆਉਂਦੇ ਹੀ ਆ ਜ਼ੀਰੋ ਤਾਂ ਪਹਿਲਾਂ ਬਾਦਲ ਸਿੰਘ ਵੇਲੇ ਦੇ ਆਉਂਦੇ ਆ।
ਡਿੰਪੀ ਢਿੱਲੋਂ ਚਲਾ ਗਿਆ ਆਮ ਆਦਮੀ ਪਾਰਟੀ ਦੇ ਵਿੱਚ, ਕਿਵੇਂ ਠੀਕ ਕੀਤਾ ਡਿੰਪੀ ਢਿੱਲੋਂ ਨੇ?
ਉਹਨੇ ਆਪਦੇ ਹਿਸਾਬ 'ਚ ਕੀਤਾ ਵੀ ਖਬਰਾਂ ਉਹਨੂੰ ਉੱਧਰ ਜਿੱਤ ਜੇ, ਉਹ ਇੱਥੇ ਜਿੱਤਦਾ ਨਹੀਂ ਸੀ ਇਸ ਪਾਰਟੀ 'ਚ।
ਅੱਛਾ, ਅਕਾਲੀ ਦਲ 'ਚ ਜਿੱਤਦਾ ਨਹੀਂ ਸੀ?
ਹਾਂ।
ਤਾਂ ਕਰਕੇ ਡਿੰਪੀ ਢਿੱਲੋਂ ਗਿਆ ਉਧਰ?
ਸਾਨੂੰ ਤਾਂ ਐਂ ਲੱਗਦਾ ਵੀ ਐਂ ਗਿਆ।
ਝਾੜੂ ਵਾਲੇ ਗੁੱਸੇ ਹੋ ਗਏ ਹੁਣ ਉਹ ਵਿਚਾਰੇ ਜਿਹੜੇ ਪਹਿਲਾਂ ਦਰੀਆਂ ਵਿਛਾਉਂਦੇ ਸੀ।
ਹਾਂ, ਐਵੇਂ ਤਾਂ ਹੈਗਾ ਹੀ ਆ।
ਗੁੱਸੇ ਹੋਣਾ ਚਾਹੀਦਾ ਸੀ ਉਹਨਾਂ ਨੂੰ?
ਹੁਣ ਕੀ ਪਤਾ ਵੀ ਕਿਵੇਂ ਗੁੱਸੇ ਹੋ।
ਉਹ ਕਹਿੰਦੇ ਬੰਦਾ ਆਜ਼ਾਦ ਖੜਾ ਕਰਾਂਗੇ ਅਸੀਂ ਉਹਦੇ ਬਰਾਬਰ ਹੁਣ। ਤੁਹਾਨੂੰ ਲੱਗਦਾ ਜਿੱਤ ਜੂ ਉਹਨਾਂ ਦਾ ਝਾੜੂ ਵਾਲਿਆਂ ਦਾ ਆਜ਼ਾਦ ਬੰਦਾ ਜਿਹੜੇ ਖੜਾ ਕਰਨਗੇ?
ਨਾ। ਵੇਖੋ ਕੀ ਬਣਦਾ। ਯਾਰ।
ਚਰਚਾਵਾਂ ਚੱਲ ਰਹੀਆਂ।
ਹਾਂ, ਇਹ ਤਾਂ
ਡਿੰਪੀ ਢਿੱਲੋਂ ਕਹਿੰਦਾ ਮੈਨੂੰ ਦੋ ਪਾਸਿਓਂ ਵੋਟ ਪੈ ਜੂਗੀ, ਅਕਾਲੀ ਦਲ ਦੀ ਵੀ ਤੇ ਝਾੜੂ ਵਾਲਿਆਂ ਦੀ ਵੀ।
ਉਹ ਤਾਂ ਕਹਿੰਦਾ ਹੀ ਆ, ਪਰ ਅਗਲੇ ਦੇ ਮਨ ਦਾ ਹੁਣ ਮੇਰੇ ਉਹਨਾਂ ਦੇ ਮਨਾਂ ਦਾ ਮੈਨੂੰ ਹੁਣ ਕੀ ਪਤਾ, ਜਾਂ ਮੇਰੇ ਮਨ ਦਾ ਉਹਨਾਂ ਨੂੰ ਕੀ ਪਤਾ ਵੀ ਕਿੱਥੇ ਵੋਟ ਪਾਉਣੀ ਨੇ।
ਹਾਂ, ਵੋਟ ਤੁਸੀਂ ਵਿਕਾਸ ਨੂੰ ਪਾਓਗੇ ਕਿ ਸਿਰਫ ਬੰਦੇ ਨੂੰ ਵੋਟ ਪਾਓਗੇ ਜਾਂ ਹਵਾ ਨੂੰ ਵੋਟ ਪਾਓਗੇ?
ਬੰਦੇ ਨੂੰ ਪਾਵਾਂਗੇ ਅਸੀਂ ਤਾਂ ਜਿਹੜਾ ਕੋਈ।
ਨਾਲੇ ਕਹਿੰਦੇ ਹਵਾ ਬਣ ਜਾਂਦੀ ਹੈ ਜੀ।
ਨਹੀਂ, ਹਵਾ ਤਾਂ ਬਣ ਵੀ ਜਾਂਦੀ, ਹਵਾ ਵਾਲਾ ਵੀ ਲੈ ਜਾਂਦਾ।
ਹਵਾ ਵਾਲਾ ਵੀ ਲੈ ਜਾਂਦਾ।
ਹਾਂ।
ਅੱਗੇ ਕਹਿੰਦੇ ਸਰਬਜੀਤ ਹਵਾ 'ਚ ਹੀ ਲੈ ਗਿਆ।
ਹਾਂ, ਤੇ ਸਰਬਜੀਤ ਨੂੰ ਤਾਂ ਉਹ ਪਾ ਹਵਾ 'ਚ ਹੀ ਪੈ ਗਈਆਂ, ਚੱਲ ਕਿਵੇਂ ਰੱਖ ਲਾ ਤੂੰ।
ਠੀਕ ਹੈ।
ਹਾਂ।
ਅੱਛਾ, ਕਿਵੇਂ ਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਆ ਜੀ, ਠੀਕ।
ਕੀ ਲੱਗਦਾ ਤੁਹਾਨੂੰ, ਕੀ ਆ? ਗਿੱਦੜਬਾਹਾ ਸੀਟ ਆ ਜਿਹੜੀ ਹੌਟ ਸ਼ੀਟ ਬਣੀ ਪਈ ਹੈ?
ਬਹੁਤ ਵਧੀਆ ਲੱਗਦਾ, ਸਾਰੇ ਸਾਰੇ ਬਹੁਤ ਵਧੀਆ ਲੱਗਦੇ ਆਪਾਂ ਨੂੰ ਤਾਂ।
ਹਾਂਜੀ, ਕਿਵੇਂ ਹਵਾ ਚੱਲੂਗੀ ਇੱਥੋਂ ਨੇਰੀ?
ਚੱਲੂਗੀ ਪੂਰੀ।
ਕਿਹਦੀ ਨੇਰੀ ਚੱਲ ਸਕਦੀ ਹੈ?
ਸਾਰਿਆਂ ਦੀ ਚੱਲੂਗੀ।
ਸਾਰਿਆਂ ਦੀ? ਕਿਹੜੇ ਕਿਹੜੇ ਦੀ? ਮਨਪ੍ਰੀਤ ਬਾਦਲ ਦੀ ਹੋ ਗਈ, ਸਾਰਿਆਂ ਦੀ ਚੱਲ ਜਾਣੀ ਆ।
ਜਿੰਨੇ ਉੱਠਣਗੇ ਸਾਰਿਆਂ ਦੀ ਚੱਲੂਗੀ। ਹਾਂ, ਉਹਦੀ ਵੀ ਚੱਲ ਜੂਗੀ।
ਯਾਦ ਵੀ ਖੜਾ ਕਰਨਗੇ, ਉਹਦੀ ਵੀ ਚੱਲ ਜੂਗੀ।
ਹਾਂ,
ਡਿੰਪੀ ਢਿੱਲੋਂ ਦਾ ਕਹਿੰਦੇ ਪਿਆਰ ਬੜਾ ਲੋਕਾਂ ਦੇ ਨਾਲ,
ਪਿਆਰ ਪੂਰ ਤਾਂ ਸਾਡੇ ਕੋਲ ਤਾਂ ਆਇਆ ਨਹੀਂ ਗਾ, ਅਸੀਂ ਹੁਣ ਐਵੇਂ ਕਿਵੇਂ ਆਖੀ ਜਾਈਏ ਪਿਆਰ ਬੜਾ।
ਬੜੇ ਲੋਕ ਇਹ ਵੀ ਕਹਿ ਦਿੰਦੇ ਆ ਰਾਜੇ ਵੜਿੰਗ ਦਾ ਵੀ ਪਿਆਰ ਬਹੁਤ ਆ ਕਹਿੰਦੇ।
ਰਾਜਾ ਵੜਿੰਗ ਨਹੀਂ ਸਾਡੇ ਕੋਲੇ ਤਾਂ ਆਇਆ, ਵੋਟਾਂ ਪਾ ਦਿੱਤੀਆਂ ਸੀਗੀਆਂ, ਮੁੜ ਕੇ ਸਾਡੀ ਗੱਲ ਹੀ ਨਹੀਂ।
ਲੋਕ ਤਾਂ ਕਹਿੰਦੇ ਗੱਡੀ ਲੰਘੀ ਜਾਂਦੀ ਹੋਵੇ, ਦੋ ਬੰਦੇ ਖੜੇ ਹੋਣ, ਰੋਕ ਕੇ ਕਰਕੇ ਗੱਲ ਕਰਕੇ ਜਾਂਦਾ।
ਉਹ ਉਦੋਂ ਹੀ ਕਰਦਾ ਸੀਗਾ ਜਦੋਂ ਵੋਟਾਂ ਲੈਣੀਆਂ ਸੀਗੀਆਂ, ਉਹ ਤੋਂ ਬਾਅਦ ਨਹੀਂ ਕੋਈ ਸੁਣਦਾ।
ਹਾਂ, ਉਹ ਤੋਂ ਬਾਅਦ ਨਹੀਂ ਸੁਣਦਾ ਕੋਈ।
ਆਹ,
ਅਸੀਂ ਪਿੰਡਾਂ ਦੇ ਵਿੱਚ ਕਵਰਿੰਗ ਕੀਤੀ ਹੈ, ਸੱਥਾਂ ਦੇ ਵਿੱਚ, ਉਹ ਕਹਿੰਦੇ ਪਿਆਰ ਤਾਂ ਇਸ ਤਰ੍ਹਾਂ ਕਰਦਾ, ਕਹਿੰਦੇ ਤੁਰਿਆ ਜਾਂਦਾ ਹੀ ਗੱਡੀ 'ਚ ਉਤਰ ਜਾਂਦਾ, ਜੱਫੀ ਪਾ ਲੈਂਦਾ ਅਗਲੇ।
ਪਾ ਲੈਂਦਾ ਉਹ, ਉਦੋਂ ਪਾਉਂਦਾ ਸੀਗਾ ਜੱਫੀਆਂ।
ਪਾਈਆਂ ਜੱਫੀਆਂ।
ਹਾਂਜੀ,
ਉਹ ਪਹਿਲਾਂ ਜੱਫੀਆਂ ਪਾਉਂਦਾ ਸੀ ਜਦੋਂ ਨਹੀਂ ਬਣਿਆ ਸੀ ਪਹਿਲਾਂ, ਮੁੜ ਕੇ ਬਣ ਲੱਗ ਪਿਆ, ਮੁੜ ਕੇ ਭੁੱਲ ਗਿਆ।
ਹਾਂ, ਭੁੱਲ ਗਿਆ ਮੁੜ ਕੇ।
ਹਾਂ, ਤੇ ਯਾਦ ਤਾਂ ਕਰਾਈ ਜਾਂਦੇ ਵੀ ਹੁਣ ਸਾਨੂੰ ਮੂੰਹ ਵੀ ਨਹੀਂ ਵਿਖਾਉਂਦਾ ਉਹ ਕਿੱਥੇ ਆ।
ਹੁਣ ਯਾਦ ਕਰਾਉਂਗੇ ਫਿਰ? ਯਾਦ ਕਰਾਈ ਜਾਂਦੇ। ਅੱਛਾ, ਮੂੰਹ ਨਹੀਂ ਦਿਖਾਉਂਦਾ।
ਹੁਣ ਤਾਂ ਗਿਆ ਉਹ ਦਿੱਲੀ ਜਾ ਵੜਿਆ ਲੈ।
ਕੱਲ ਕਿਵੇਂ, ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ, ਠੀਕ ਹੈ ਜੀ।
ਕਿਵੇਂ ਗਿੱਦੜਬਾਹਾ ਸੀਟ ਹੈ ਜਿਹੜੀ ਹੌਟ ਸ਼ੀਟ ਬਣੀ ਹੋਈ ਆ, ਕੀ ਲੱਗਦਾ ਤੁਹਾਨੂੰ ਸਥਿਤੀ ਕਿਵੇਂ ਦੀ ਰਹੂਗੀ?
ਅੱਛਾ, ਤੇ ਵੋਟਾਂ ਲੈ ਕੇ ਤਾਂ ਮੁੜ ਕੇ ਆਉਂਦਾ ਨਹੀਂ ਕੋਈ ਗਿੱਦੜਬਾਹੇ ਸੀਟ ਨੂੰ ਅਸੀਂ ਕਰੀਏ।
ਅੱਛਾ, ਆਉਂਦਾ ਨਹੀਂ ਕੋਈ।
ਹਾਂ,
ਲੋਕ, ਅਸੀਂ ਪਿੰਡ ਦੇ ਵਿੱਚ ਸੱਥਾਂ ਦੇ ਵਿੱਚ ਕਵਰਿੰਗ ਕਰਦੇ ਆ, ਕਹਿੰਦੇ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਲੋਕਾਂ ਦੇ ਮਿਲਣ ਵਰਤਨ ਚ ਬਹੁਤ ਵਧੀਆ ਗਏ।
ਜੇ ਆਉਂਦਾ ਸੀ ਉਦੋਂ ਵੋਟਾਂ ਲੈਣੀਆਂ ਸੀ, ਹੁਣ ਤਾਂ ਤੁਸੀਂ ਵੀ ਆਏ ਫਿਰਦੇ, ਫੋਟੋ ਲਾਈ ਜਾਂਦੇ, ਨਾਲੇ ਸਾਰਾ ਕੁਝ ਕਰੀ ਜਾਂਦੇ।
ਹੂੰ ਜੀ, ਠੀਕ ਹੈ, ਅਸੀਂ ਆਉਂਦੇ ਰਵਾਂਗੇ, ਤੁਸੀਂ ਸਾਨੂੰ ਫੋਨ ਕਰ ਦਿਆ ਕਰੋ।
ਪਹਿਲਾਂ ਆਏ ਤੁਸੀਂ? ਹਾਂ, ਫੋਨ ਅਸੀਂ ਕਰਕੇ ਕਰੋ, ਜਦੋਂ ਤਕੜਾ ਹੋ ਜਾਂਦਾ ਫੋਨ ਸੁਣਦਾ ਹੀ ਨਹੀਂ।
ਅਸੀਂ ਆਏ। ਠੀਕ ਹੈ,
ਹਾਂ, ਗਰੀਬਾਂ ਨੂੰ ਕਣਕ ਆਉਂਦੀ ਸੀ, ਉਹ ਵੀ 5 ਕਿਲੋ ਕਰਤੀ।
5 ਕਿਲੋ ਕਰ। ਇਹ ਕਹਿੰਦੇ, ਇਹ ਤਾਂ ਗੁਣ ਗਾਈ ਜਾਂਦੇ ਆ ਝਾੜੂ ਵਾਲਿਆਂ ਦੇ।
ਹਾਂ, ਝਾੜੂ ਵਾਲੇ। ਤੇ ਇਹ ਗਾਈ ਜਾਣ ਜਿਹੜੇ ਗਾਈ, ਉਹਨਾਂ ਨੂੰ ਦਿੱਤਾ ਉਹ ਕੁਛ ਦਿੱਤਾ ਉਹ ਤਾਂ ਹੀ।
ਇਹ ਤਾਂ ਕਹਿੰਦੇ ਬਿਜਲੀ ਦੇ ਬਿੱਲ ਸਾਨੂੰ ਜ਼ੀਰੋ ਆਉਂਦੇ ਆ, ਕਹਿੰਦੇ ਸਾਨੂੰ ਤਾਂ ਸਿਹਤ ਸਹੂਲਤਾਂ ਬਹੁਤ ਵਧੀਆ ਕਰਦੇ।
ਹਾਂ, ਅੱਛਾ, ਤੇ ਕੱਲੀ ਬਿਜਲੀ ਸਾਡੇ ਕਿਹੜਾ ਹੁਣ 20 ਕਿੱਲੇ ਝੋਨਾ ਲਾਇਆ ਵੀ ਅਸੀਂ ਬਿਜਲੀ ਦੀ ਸਹੂਲਤ ਮੰਨੀ ਜਾਈਏ, ਅਸੀਂ ਤਾਂ ਦਿਹਾੜੀ ਕਰਦੇ ਹਾਂ।
ਠੀਕ। ਹੂੰ ਉਹ ਤਾਂ ਕਹਿੰਦੇ ਸਰਕਾਰੀ ਗਰੀਬਾਂ ਦੀ।
ਫਿਰ ਕੀ ਗਰੀਬਾਂ ਦੀ ਸਰਕਾਰ, ਜਦੋਂ ਹੁਣ ਵੋਟਾਂ ਆਈਆਂ ਉਦੋਂ ਪਤਾ ਲੱਗੂ ਨਾ ਵੀ ਕੀ ਸਰਕਾਰ ਆ।
ਅੱਛਾ, ਹੁਣ ਫਿਰ ਪੂਰਾ ਕੰਮ ਟੈਟ ਆ।
ਹਾਂ, ਟਾਈਟ ਆ।
ਅੱਛਾ, ਕਿਵੇਂ ਝਾੜੂ ਵਾਲੇ ਕਹਿੰਦੇ ਬਹੁਤ ਵਧੀਆ ਅਸੀਂ ਕੰਮ ਕੀਤੇ ਆ, ਸਾਨੂੰ ਪਾਉਣਗੇ ਲੋਕ ਵੋਟਾਂ।
ਹਾਂ, ਕੀ ਕੀਤਾ ਉਹਨਾਂ ਨੇ?
ਤੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ, ਕਹਿੰਦੇ ਹਸਪਤਾਲਾਂ 'ਚੋਂ ਦਵਾਈ ਫ੍ਰੀ ਮਿਲਦੀ ਆ।
ਤੇ ਉਹ ਤੂੰ ਮੈਨੂੰ ਐਂ ਕਰ ਵੀ 50 ਕਿੱਲੇ ਪੈਲੀ ਦਵਾ ਦੇ ਠੇਕੇ ਤੇ, ਤੇ ਬਿਜਲੀ ਮੈਨੂੰ ਜਦੋਂ 200 ਮਣ ਦਾਣੇ ਹੋ ਗਏ ਤਾਂ ਮੈਂ ਬਿੱਲ ਭਰਦਾ ਮਰਦਾ?
ਹੂੰ
ਜੇ ਮੈਨੂੰ 1000 2000 ਬਿੱਲ ਆ ਜੂ ਤਾਂ ਮੈਂ ਮਰਦਾ ਉਹਦੇ 'ਚ?
ਹੂੰ
ਨਹੀਂ ਨਾ ਮਰਦਾ। ਤੇ ਫੇਰ
ਠੀਕ ਹੈ, ਪਰ ਜਦੋਂ ਲੀਡਰ ਆਉਂਦੇ ਸੀ ਉਦੋਂ ਇਹ ਗੱਲਾਂ ਕਹੀਆਂ ਸੀ ਤੁਸੀਂ ਉਹਨਾਂ ਨੂੰ?
ਹੂੰ ਤੇ ਸਾਡੀ ਬਸ ਸੁਣਦਾ ਕੌਣ ਆ? ਜਦੋਂ ਹਰਿਆ ਹੁੰਦਾ ਉਦੋਂ ਆਉਂਦਾ, ਜਦੋਂ ਜਿੱਤ ਜਾਂਦਾ ਉਦੋਂ ਤਾਂ ਸਾਨੂੰ ਹਵਾ ਹੀ ਨਹੀਂ ਦੀਂਹਦੀ ਉਹਦੀ।
ਐਮਐਲਏ ਤੁਹਾਡੇ ਗਰੀਬਾਂ ਦੇ ਬਣਾਏ ਆ, ਭਗਵੰਤ ਮਾਨ ਕਹਿੰਦਾ ਗਰੀਬ ਐਮਐਲਏ ਬਣਾਏ ਆ, ਕਹਿੰਦਾ ਉਹਨਾਂ 'ਚ ਜਾ ਕੇ ਬਹਿੰਦੇ ਆ, ਸੱਥਾਂ ਦੇ ਵਿੱਚ ਆਉਂਦੇ ਆ।
ਤੇ ਜਦੋਂ ਹਾਰ ਗਿਆ ਭਗਵੰਤ ਮਾਨ ਤੇ ਉਹ ਫੇਰ ਵੀ ਆ ਕੇ ਬੈਠੂਗਾ, ਹੁਣ ਜਦੋਂ ਜਿੱਤਿਆ ਹੋਣਾ ਆ।
ਠੀਕ ਹੈ, ਹੁਣ ਤਾਂ ਕਰਕੇ ਨਹੀਂ ਆ ਰਿਹਾ।
ਹਾਂ, ਤਾਂ ਕਰਕੇ ਨਹੀਂ ਆਇਆ। ਜਦੋਂ ਹਾਰ ਗਿਆ ਉਦੋਂ ਸੱਥਾਂ ਦੇ ਵਿੱਚ ਵੀ ਬੈਠੂਗਾ, ਜੱਫੀਆਂ ਹੀ ਪਾਊਗਾ ਖੜਿਆਂ ਨੂੰ।
ਮਨਰੇਗਾ ਦਾ ਕੰਮ ਕਿਵੇਂ, ਦਿਹਾੜੀ ਮਿਲ ਜਾਂਦੀ ਹੈ ਪੂਰੀ ਮਨਰੇਗਾ?
ਨਰੇਗਾ ਵੀ ਸਾਡੀ ਤਾਂ ਬੰਦ ਕਰੀ ਬੈਠੇ ਆ।
ਹੂੰ
ਲੋਕਾਂ ਪਿੰਡਾਂ 'ਚ ਚੱਲਦੀ ਹੈ, ਸਾਡੇ ਬੰਦ ਆ।
ਠੀਕ ਹੈ। ਨਸ਼ਾ ਕਿਵੇਂ ਹੈ? ਨਸ਼ਾ ਬੰਦ ਹੋਇਆ?
ਨਸ਼ਾ ਕਿਹਨੇ ਬੰਦ ਕਰ? ਨਸ਼ਾ ਤਾਂ ਘੰਟੇ ਕੁ ਨੂੰ ਆ ਕੇ ਵੇਖ ਲਈ, ਸਾਰੇ ਸੌਂ ਜਾਣਗੇ।
ਠੀਕ ਹੈ।
ਹਾਂ।
ਕਿਹੜੇ ਕਿਹੜੇ ਨਸ਼ੇ ਚੱਲਦੇ ਆ?
ਯਾਰ ਨਸ਼ੇ ਹੁਣ ਕੀ ਪਤਾ ਕੋਈ ਕੌਣ ਕਰਦਾ, ਮੈਨੂੰ ਕਿਹੜਾ ਦੱਸ ਕੇ ਜਾਂਦੇ। ਉਹ ਤਾਂ ਖਾਣ ਵਾਲੇ ਨੂੰ ਪਤਾ ਹੈ। ਜੇ ਤੂੰ ਖਾਣਾ ਤੈਨੂੰ ਪਤਾ, ਜੇ ਮੈਂ ਖਾਣਾ ਮੈਨੂੰ ਪਤਾ। ਪਰ ਮੈਂ ਤੈਨੂੰ ਦੱਸ
ਫਲੈਕਸ ਬੋਰਡ ਲਾਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਹਿੰਦੇ ਭਾਈ ਨਸ਼ਾ ਵੀ ਬੰਦ ਕਰਤਾ ਸੀ, ਘਟ ਗਿਆ ਨਸ਼ਾ ਪੰਜਾਬ ਦੇ ਵਿੱਚ, ਘਟਾਉਣ ਦੀ ਕੋਸ਼ਿਸ਼ ਕਰ ਰਹੇ।
ਤੈਨੂੰ ਕਹਿੰਦਾ ਗੱਡੀ ਭਰਨੀ ਹਾਂ।
ਨਸ਼ੇ ਦੀ? ਇੰਨਾ ਵਿਕਦਾ?
ਹੋਰ।
ਫਲੈਕਸ ਬੋਰਡ ਤਾਂ ਬੰਦ ਨੇ ਲਾਏ।
ਉਹਨਾਂ ਦੇ ਵੀ ਯਾਰ ਫਲੈਕਸ ਬੋਰਡ ਲਾਈ ਰੱਖਣ।
ਗੱਡੀਆਂ ਭਰ ਲੈਂਦੇ ਆ।
ਹੋਰ।
ਅੱਛਾ ਜੀ, ਪਿੰਡ 'ਚ ਵਿੱਚ ਵਿਕਦਾ ਜਾਂ ਦੂਜੇ ਪਿੰਡਾਂ 'ਚ?
ਉਹ ਯਾਰ ਐਂ ਹੁਣ ਅਸੀਂ ਸਾਨੂੰ ਦੱਸ, ਜੇ ਗੱਡੀ ਲਈ ਜਾਂਦਾ ਤਾਂ ਉਹ ਸਾਨੂੰ ਦੱਸ ਕੇ ਜਾਊਗਾ ਮੈਂ ਵੇਚਣ ਚੱਲਿਆ?
ਠੀਕ ਹੈ।
ਉਦੋਂ ਉਦੋਂ ਪਤਾ ਲੱਗਦਾ ਜਦੋਂ ਫੜਿਆ ਜਾਂਦਾ ਵੀ ਆਹ ਭਾਈ ਫੜਿਆ ਗਿਆ।
ਤੁਸੀਂ ਕਹਿੰਦੇ ਹੋ ਅਸੀਂ ਗਰੀਬ ਆ, ਸਾਨੂੰ ਸੁੱਖ ਸਹੂਲਤਾਂ ਮਿਲਦੀਆਂ ਨਹੀਂ, ਜਿਹੜਾ ਕਣਕ ਆ ਉਹ ਸਾਡੀ ਘਟਾ ਦਿੱਤੀ ਹੈ। ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤੁਹਾਨੂੰ?
ਸਾਨੂੰ ਕੁਛ ਸਹੂਲਤ ਜਦੋਂ ਦਿੰਦਾ ਹੀ ਕੋਈ ਨਹੀਂ ਤੇ ਸਹੂਲਤ ਸਾਨੂੰ ਐਵੇਂ
ਮੰਗੋਗੇ, ਤੁਸੀਂ ਦੱਸੋਗੇ ਤਾਂ ਹੀ ਉਹ ਤੁਹਾਨੂੰ ਦੱਸ ਦੇਣਗੇ ਕਿ ਆ ਭਾਈ ਤੁਹਾਨੂੰ ਸਹੂਲਤਾਂ ਚਾਹੀਦੀਆਂ। ਕੀ ਕੁਛ ਹੋਣਾ ਚਾਹੀਦਾ?
ਪੈਨਸ਼ਨ ਸਾਡੀ ਜਿਹੜੀ ਅਕਾਲੀਆਂ ਨੇ ਵਧੀ ਸਾਡੀ 1500 ਪੈਨਸ਼ਨ, ਉਹ ਹੀ ਆਈ ਆ। ਇਹ ਉਦੋਂ ਆਈ ਮੈਂ 2500 ਕਰ ਦੂੰ, ਮੈਂ ਇੰਨੇ ਕਰ ਦੂੰ, ਤੇ ਕੀਤੀ ਤਾਂ ਹੈ ਨਹੀਂ।
ਜੀ, 2500 ਰੁਪਏ ਪੈਨਸ਼ਨ ਦਾ ਵਾਅਦਾ ਕੀਤਾ ਸੀ, ਤੁਸੀਂ ਕਹਿੰਦੇ ਹੋ ਉਹ ਨਹੀਂ ਪੂਰਾ ਕੀਤਾ। ਹੋਰ ਕੀ ਸਹੂਲਤ ਚਾਹੀਦੀ ਹੈ?
ਹਾਂ, ਤੇ ਹੋਰ ਸਾਨੂੰ ਸਹੂਲਤ ਹੁਣ ਕੀ ਦੇ ਦੂਗਾ? ਹੁਣ ਤਾਂ ਵੋਟਾਂ ਲੈਣੀਆਂ ਉਹਨੇ, ਤਾਂ ਫੇਰ ਲੈ ਜੂਗਾ।
ਹੁਣ ਕਹਿੰਦੇ ਵੋਟਾਂ ਪਾ ਦਿਓ, ਡਿੰਪੀ ਢਿੱਲੋਂ ਕਰਵਾ ਦੇਣਗੇ ਤੁਹਾਡੇ ਕੰਮ।
ਹਾਂ, ਠੀਕ ਯਾਰ ਉਹ ਤਾਂ ਜਦੋਂ ਆਊਗਾ ਡਿੰਪੀ ਢਿੱਲੋਂ ਆਊਗਾ, ਡਿੰਪੀ ਉਹਨੂੰ ਪੁੱਛ ਲਾਂਗੇ ਵੀ ਜੇ ਤਾਂ ਸਾਡੇ ਕੰਮ ਕਰੇਗਾ ਤਾਂ ਪਾਵਾਂਗੇ, ਨਹੀਂ ਆਦਾ ਜਾ।
ਕੰਮ ਡਿੰਪੀ ਢਿੱਲੋਂ ਨੂੰ ਖੜਾ ਕਰਤਾ ਆਮ ਆਦਮੀ ਪਾਰਟੀ ਨੇ। ਜੀ, ਹੋਰ ਕੋਈ ਵਿਕਾਸ ਦੀ ਗੱਲ?
ਕੋਈ ਨਹੀਂ, ਬਸ ਵਧੀਆ।
ਜੀ। ਜੀ ਹਾਂਜੀ ਬਾਈ।
ਵਿਕਾਸ ਕੋਈ ਨਹੀਂ, ਸਾਰੇ ਮਿੱਠੀਆਂ ਗੋਲੀਆਂ ਵਾਲੇ ਹੀ ਹੈ।
ਸਾਰੇ ਮਿੱਠੀਆਂ ਗੋਲੀਆਂ ਵਾਲੇ ਹੀ ਆ, ਪਰ ਬਾਪੂ ਤਾਂ ਕਹਿੰਦਾ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨ ਸਰਕਾਰ।
ਹਾਂ ਬਾਈ, 25-30 ਸਾਲ ਪਹਿਲਾਂ ਜਿਹੜੇ ਬਾਦਲ ਨੇ ਕੰਮ ਕਰਤੇ ਕਰਤੇ,
ਜੀ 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 ਹਾਂਜੀ।
ਉਸ 25-30 ਸਾਲ ਪਹਿਲਾਂ ਦੇ ਕੰਮ ਹੋਏ ਆ ਜਿਹੜੇ ਬਾਦਲ ਨੇ ਕੀਤੇ ਆ। ਉਹ ਲੋਕਾਂ ਨੂੰ ਐਂ ਲੱਗਦਾ ਵੀ ਬਾਦਲ ਨੇ ਜੇਲ੍ਹ ਚੋਂ ਕੀਤੇ ਆ, ਜੇਲ੍ਹ ਚੋਂ ਕਿਸੇ ਨੇ ਕੁਛ ਨਹੀਂ ਕੀਤਾ, ਸਭ ਸਾਡਾ ਟੈਕਸ ਦਾ ਪੈਸਾ ਜਾਂਦਾ। ਸੜਕਾਂ ਬਣੀਆਂ ਟੈਕਸ ਨਾਲ ਬਣੀਆਂ, ਮੰਡੀਆਂ ਬਣੀਆਂ ਉਹ ਸਾਡੇ ਟੈਕਸ ਨਾਲ ਬਣੀਆਂ।
ਜੀ ਜੀ
ਨਸ਼ਾ ਸਭ ਤੋਂ ਪਹਿਲਾਂ ਲਿਆਉਣ ਵਾਲੀ ਅਕਾਲੀ ਦਲ ਸਰਕਾਰ ਹੈ ਮਜੀਠੀਆ। ਹੁਣ ਜਗਦੀਸ਼ ਭੋਲਾ ਸੀ, ਉਹ 13 ਬੰਦੇ ਆ, 23 ਬੰਦੇ ਨੇ, 23 ਬੰਦਿਆਂ ਨੂੰ 13 ਸਾਲ ਦੀ ਸਜ਼ਾ ਹੋ ਗਈ। ਉਹ ਸ਼ਰੇਆਮ ਕਹਿ ਰਹੇ ਆ ਮਜੀਠੀਆ ਸਾਡੇ ਨਾਲ ਸੀ, ਇਹ ਸਾਡਾ ਮਾਸਟਰਮਾਈਂਡ ਸੀ। ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਬਾਦਲ ਸਾਹਿਬ ਨੇ ਉਹਦਾ ਨਾਮ ਕਢਵਾਤਾ ਵਿੱਚੋਂ, ਉਹ ਵਿਚਾਰਿਆਂ ਤਿੰਨਾਂ ਨੂੰ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ।
ਜੀ ਜੀ
ਉਸ ਤੋਂ ਬਾਅਦ ਕਾਂਗਰਸ ਆ ਗਈ, ਇਹਨਾਂ ਨੇ ਵੀ ਗੁਟਕਾ ਖਾ ਚੱਕ ਕੇ ਸਹੁੰ ਖਾਧੀ ਸੀ ਨਸ਼ਾ ਬੰਦ ਕਰਾਂਗੇ, ਉਸ ਤੋਂ ਜ਼ਿਆਦਾ ਵੱਧ ਗਿਆ। ਇਹ ਆਮ ਆਦਮੀ ਸਰਕਾਰ ਕਹਿੰਦੀ ਅਸੀਂ 4 ਦਿਨਾਂ 'ਚ ਬੰਦ ਕਰ ਦਾਂਗੇ, ਭਗਵੰਤ ਮਾਨ ਆਂਦਾ ਸੀ, ਉਦੋਂ ਵੀ ਜ਼ਿਆਦਾ ਵੱਧ ਗਿਆ। ਜਿਹੜੇ ਇੱਥੇ ਤੁਸੀਂ ਕਹਿੰਦੇ ਹੋ ਹਲਕਾ ਇੰਚਾਰਜ ਲਾਇਆ ਸ਼ਰਮਾ, ਉਹਦੇ ਆਪਦੇ ਪਿੰਡ ਚਿੱਟਾ ਵਿਕਦਾ, ਜਿੰਨਾ ਮਰਜ਼ੀ ਲੈ ਲਓ ਜਾ ਕੇ।
ਜੀ
ਉਹਦੇ ਪਿੰਡ ਦੇ ਲੋਕ ਥੋੜ੍ਹੇ ਦਿਨ ਹੋ ਗਏ ਧਰਨਾ ਲਾਈ ਬੈਠੇ ਸੀ, 2 ਦਿਨ ਧਰਨਾ ਲਾਈ ਰੱਖਿਆ ਉਹਨਾਂ ਨੇ।
ਜੀ ਜੀ।
ਨਸ਼ਾ ਇਹਨਾਂ ਦੀ ਸਰਕਾਰ 'ਚ ਉਦੋਂ ਵੀ ਜ਼ਿਆਦਾ ਵੱਧ ਗਿਆ, ਕਰਪਸ਼ਨ ਉਦੋਂ ਵੀ ਜ਼ਿਆਦਾ ਵੱਧ ਗਿਆ। ਕੱਲੀ ਬਿਜਲੀ ਨੂੰ ਕੀ ਕਰਾਂਗੇ? ਬਿਜਲੀ ਤਾਂ ਇਹ ਮਿੱਠੀ ਗੋਲੀ ਦਿੱਤੀ ਆ, ਜਦੋਂ ਪ੍ਰੀਪੇਡ ਮੀਟਰ ਲੱਗ ਗਏ ਲੋਕਾਂ ਨੂੰ ਉਦੋਂ ਪਤਾ ਲੱਗੂਗਾ ਵੀ ਸਾਨੂੰ ਫ੍ਰੀ ਦਿੱਤੀ ਹੈ ਕਿ ਕੀ ਸਿਸਟਮ ਹੈ।
ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਪਿੰਡਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲਾਏ ਜਾ ਰਹੇ।
ਹਾਂ, ਉਹ ਇਹਨਾਂ ਨੂੰ ਫੇਰ ਹੀ ਪਤਾ ਲੱਗੂ ਜਿਹੜੇ ਅਨਪੜ੍ਹ ਲੋਕ ਆ, ਜਿਹੜੇ ਹੁਣ ਕਹਿੰਦੇ ਬਹੁਤ ਵਧੀਆ ਸਾਨੂੰ 600 ਯੂਨਿਟ ਮਾਫ ਕਰਤੀ, ਇਹਨਾਂ ਨੂੰ ਉਦੋਂ ਰਿਜ਼ਲਟ ਮਿਲੂਗਾ ਨਾ ਜਦੋਂ ਲੱਗ ਗਏ। ਪਟਿਆਲੇ ਏਰੀਏ 'ਚ ਕਈ ਪਿੰਡਾਂ 'ਚ ਉਹ ਲੱਗੇ ਨੇ, ਉੱਥੇ ਅਜੇ ਰੌਲਾ ਪਈ ਜਾਂਦਾ, ਲੋਕ ਧਰਨੇ ਲਾਈ ਬੈਠੇ ਨੇ। ਸਾਡੇ ਗਿੱਦੜਬਾਹਾ ਹਲਕੇ 'ਚ ਥੋੜ੍ਹਾ ਜਿਹਾ ਇਲੈਕਸ਼ਨ ਆ ਗਿਆ, ਹੁਣ ਇਹਦੇ ਕਰਕੇ ਥੋੜ੍ਹਾ ਜਿਹਾ ਕੰਮ ਸ਼ਾਂਤ ਹੈ। ਜਦੋਂ ਇਲੈਕਸ਼ਨ ਲੰਘ ਗਿਆ ਨਾਲ ਦੀ ਨਾਲ ਉਹ ਲੱਗਣੇ ਸ਼ੁਰੂ ਹੋ ਜਾਣੇ ਆ।
ਚਿੱਪਾਂ ਵਾਲੇ ਮੀਟਰ ਜਿਹੜੇ ਲੱਗਣੇ ਸ਼ੁਰੂ।
ਹਾਂ ਹਾਂ ਹਾਂ
ਸਿੱਖਿਆ ਦੇ ਵਿੱਚ ਕੁਝ ਸੁਧਾਰ ਆਇਆ? ਸਿੱਖਿਆ ਨੀਤੀ ਨੂੰ ਲੈ ਕੇ ਆਏ ਸੀ, ਕਹਿੰਦੇ ਭਈ ਦਿੱਲੀ ਮਾਡਲ ਲਾਗੂ ਕਰਾਂਗੇ। ਦਿੱਲੀ ਦੇ ਵਿੱਚ ਕੀ ਸੀ ਕਿ ਸਰਕਾਰੀ ਮੁਲਾਜ਼ਮਾਂ ਦੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲ 'ਚ ਪੜ੍ਹਦੇ ਆ। ਪਹਿਲਾਂ ਇੱਕ ਗੱਲ ਦੱਸੋ ਕਿ ਤੁਹਾਡੇ ਜਿਹੜਾ ਸਰਕਾਰੀ ਸਕੂਲ ਆ ਉਹਦੇ 'ਚ ਕਿਸੇ ਪਿੰਡ ਦੇ ਮੁਲਾਜ਼ਮ ਦੇ ਬੱਚੇ ਪੜ੍ਹ ਰਹੇ ਆ?
ਕੋਈ ਇੱਕ ਅੱਧੇ ਦੇ ਭਾਵੇਂ ਪੜ੍ਹਦੇ ਹੋਣ, ਨਹੀਂ ਜੀ, ਸਾਰੇ ਗਰੀਬ ਘਰਾਂ ਦੇ ਪੜ੍ਹਦੇ ਆ। ਮੁਲਾਜ਼ਮਾਂ ਦੇ ਤਾਂ ਚੰਗੇ ਸਕੂਲਾਂ 'ਚ ਪੜ੍ਹਦੇ ਆ।
ਬਾਪੂ ਕਹਿੰਦਾ ਬਹੁਤ ਵਧੀਆ ਸਰਕਾਰ।
ਸਰਕਾਰ ਤਾਂ ਬਹੁਤ ਵਧੀਆ, ਇਹਨਾਂ ਨੇ ਕਾਲਜ ਬਹੁਤ ਬੰਦ ਕਰਤੇ, ਯੂਨੀਵਰਸਿਟੀਆਂ ਬਹੁਤ ਬੰਦ ਕਰਤੀਆਂ, ਬਹੁਤ ਵਧੀਆ ਸਰਕਾਰ ਹੈ। ਬਾਹਰ ਉਹਨਾਂ ਠੇਕੇ ਤੇ ਦੇਈ ਜਾਂਦੀ ਆ ਬਾਹਰਲੀਆਂ ਸਟੇਟਾਂ ਨੂੰ।
ਜੀ ਬਾਪੂ ਜੀ, ਕਿੰਨੇ ਪੋਤੇ ਆ ਤੁਹਾਡੇ, ਪੋਤੇ ਪੋਤੀਆਂ?
ਦੋ ਹੈ।
ਦੋ। ਕਿਹੜੇ ਸਕੂਲ 'ਚ ਪੜ੍ਹਦੇ ਆ?
ਇੱਕ ਗੁਰੂਕੁਲ ਚ ਹੈ ਤੇ ਇੱਕ ਮੁਕਤਸਰ ਹੈ।
ਸਰਕਾਰੀ ਸਕੂਲ 'ਚ ਕਿਉਂ ਨਹੀਂ ਲਾਏ?
ਸਰਕਾਰੀ ਚ ਹੈ ਮੁਕਤਸਰ।
ਸਰਕਾਰੀ ਸਕੂਲ 'ਚ, ਕਾਲਜ 'ਚ ਪੜ੍ਹਦੇ ਹੋ?
ਕਾਲਜ ਚ।
ਵੱਡੇ ਵੱਡੇ ਆ ਨਾ ਤਾਂ ਕਰਕੇ।
ਹਾਂ, ਵੱਡਾ।
ਛੋਟੇ ਜਵਾਕ ਕਿੱਥੇ ਪੜ੍ਹਦੇ
ਬਈ ਕੋਈ ਕੁੜੀ ਆ।
ਆ? ਛੋਟਾ ਬੱਚਾ ਕਿੱਥੇ ਪੜ੍ਹ ਰਿਹਾ?
ਗੁਰੂਕੁਲ ਚ।
ਗੁਰੂਕੁਲ 'ਚ ਉੱਥੇ ਪੜ੍ਹ ਰਿਹਾ। ਹਾਂਜੀ।
ਪ੍ਰਿਤਪਾਲ ਸ਼ਰਮਾ ਦਾ ਸਕੂਲ ਆ ਗੁਰੂਕੁਲ 'ਚ, ਉੱਥੇ ਪੜ੍ਹਦੇ ਆ ਜ਼ਿਆਦਾਤਰ ਬੱਚੇ।
ਜੀ,
ਬਹੁਤ ਵੱਡਾ ਸਕੂਲ ਆ।
ਬਹੁਤ ਵੱਡਾ ਪ੍ਰਾਈਵੇਟ ਆ ਉਹ?
ਹਾਂ, ਇੱਕ ਬੱਚੇ ਦਾ ਹੈਗਾ 50-60 ਹਜ਼ਾਰ ਰੁਪਈਆ ਖਰਚਾ।
ਇੱਕ ਬੱਚੇ ਦਾ।
ਹਾਂ
ਇੱਕ ਪਾਸੇ ਕਿਸਾਨ ਕਹਿ ਦਿੰਦੇ ਆ ਕਿ ਸਾਨੂੰ ਕਰਜ਼ਾ ਮਾਫ ਕਰ ਦਿਓ, ਇੱਕ ਪਾਸੇ ਇੱਕ ਸਾਲ 60,000 ਰੁਪਏ ਦਾ ਸਕੂਲਾਂ ਵਾਲਿਆਂ ਨੂੰ ਦੇ ਰਿਹਾ। 60,000 ਰੁਪਏ ਸਾਲ ਦਾ ਕਰਜ਼ਾ ਸਰਕਾਰ ਮਾਫ ਨਹੀਂ ਕਰਦੀ। ਜੇਕਰ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਾਈ ਕਰਾਉਣ ਤਾਂ ਕਿਵੇਂ ਲੱਗਦਾ ਤੁਹਾਨੂੰ, ਨਾ ਸਰਕਾਰ ਦੇ ਪੈਰੀ ਡਿੱਗਣਾ ਪਵੇ, ਨਾ ਧਰਨੇ ਲਾਉਣੇ ਪੈਣ?
ਹਾਂ, ਇਹ ਹੈ, ਕਈ ਪਿੰਡਾਂ ਦੇ ਵਿੱਚ ਸਰਕਾਰੀ ਸਕੂਲਾਂ 'ਚ ਬਹੁਤ ਸਹੂਲਤਾਂ, ਬੱਚਿਆਂ ਨੂੰ ਏਸੀ ਵੀ ਲਾ ਕੇ ਦਿੱਤੇ ਗਏ ਆ, ਬਹੁਤ ਵਧੀਆ ਸਹੂਲਤਾਂ ਨੇ, ਠੀਕ ਹੈ।
ਬਾਈ ਜੀ, ਸਰਕਾਰੀ ਸਕੂਲ ਆਉਣਾ ਤੁਹਾਡੇ ਕੋਲ,
ਪਰ ਹੁਣ ਲੋਕਾਂ ਦੇ ਵਿੱਚ ਰੀਸ ਕੀ ਬਣ ਗਈ, ਜਦੋਂ ਅਕਾਲੀ ਤੇ ਕਾਂਗਰਸ ਦੀ ਸਰਕਾਰ ਸੀ, ਉਦੋਂ ਸਕੂਲਾਂ 'ਚ ਪੜ੍ਹਾਈ ਹੈ ਨਹੀਂ ਸੀ, ਮਾਸਟਰ ਪੂਰੇ ਨਹੀਂ ਹੁੰਦੇ ਸੀ। ਉਹ ਲੋਕਾਂ ਦਾ ਰੁਝਾਨ ਹੀ ਪ੍ਰਾਈਵੇਟ ਸਕੂਲਾਂ ਨੂੰ ਹੋ ਗਿਆ। ਜੇ ਤਕੜਾ ਤਾਂ, ਜੇ ਮਾੜਾ ਤਾਂ। ਜੇ ਦਿਹਾੜੀਦਾਰ ਬੰਦਾ ਵੀ ਉਹਨੂੰ ਵੀ ਆਏ ਆ ਵੀ ਮੇਰਾ ਬੱਚਾ ਨਸ਼ੇ ਤੋਂ ਬਚ ਜੇ, ਚੰਗੇ ਸਕੂਲ 'ਚ ਪੜ੍ਹ ਜੇ, ਉਹ ਵੀ ਪ੍ਰਾਈਵੇਟ ਸਕੂਲ 'ਚ ਲਾਉਂਦਾ।
ਪਰ ਉੱਥੇ ਪੜ੍ਹਾਈ ਹੈ ਪ੍ਰਾਈਵੇਟ ਸਕੂਲਾਂ 'ਚ?
ਹੁਣ ਹੈ, ਹੁਣ ਹੈ, ਹੁਣ ਹਾਂ ਹਾਂ ਹਾਂ, ਹੈਗੀ ਆ ਪ੍ਰਾਈਵੇਟ ਸਕੂਲਾਂ 'ਚ।
ਇਹ ਮੰਨਦੇ ਹੋ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਹੈ ਤਾਂ ਕਰਕੇ ਲਾਉਂਦੇ ਆ ਲੋਕ? ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ ਇਸ ਕਰਕੇ ਲਾਉਂਦੇ ਆ?
ਹਾਂ, ਨਹੀਂ ਹੈ, ਨਹੀਂ ਹੈ, ਨਹੀਂ, ਸਹੂਲਤਾਂ ਬਹੁਤ ਘੱਟ ਹੈ।
ਉੱਥੇ ਗਰੀਬਾਂ ਦੇ ਜਵਾਕ ਉਹ ਪੜ੍ਹਦੇ ਆ ਜਿਨ੍ਹਾਂ ਦੇ ਦਿਹਾੜੀਦਾਰ ਆ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਕਿ ਬੱਚੇ ਨੇ ਆ ਕੇ ਕਿਤਾਬ ਚੱਕਣੀ ਆ ਜਾਂ ਨਹੀਂ ਚੱਕਣੀ।
ਹਾਂ,
ਤੁਸੀਂ ਕਿਵੇਂ ਕੀ ਮੰਨਦੇ ਹੋ, ਕਿਉਂ ਨਹੀਂ ਲਾਉਂਦੇ ਬੱਚਿਆਂ ਨੂੰ ਸਰਕਾਰੀ?
ਉਹ ਸਰਕਾਰੀ 'ਚ ਜੀ ਪੜ੍ਹਾਈ ਹੈ ਨਹੀਂ ਗੀ। ਜੇ ਕੋਈ ਇੱਕ ਦਾ ਮਾਸਟਰ ਹੈਗਾ ਉਹ ਪੜ੍ਹਾਉਂਦਾ ਨਹੀਂ, ਕਿਉਂਕਿ ਬੱਚੇ ਬਾਹਲੇ ਆ, ਉਹ ਇਕੱਲਾ।
ਪਰ ਤੁਸੀਂ ਕਹਿੰਦੇ ਹੋ ਸਰਕਾਰ ਚੰਗੀ ਹੈ 3 ਸਾਲ,
ਉਹ ਚੰਗੀ ਤਾਂ ਹੁਣ ਇਸ ਮੇਰੀ ਗੱਲ ਸੁਣੋ, ਜੇ ਸਾਰੀ ਗੱਲ ਮੈਂ ਕਹੀ ਜਾਵਾਂ ਵੀ ਕੋਈ ਮਾੜਾ, ਕੋਈ ਚੰਗਾ ਕੰਮ ਵੀ ਕਰਦਾ, ਕੋਈ ਮਾੜਾ ਵੀ ਕਰਦੇ ਆ। ਇਹ ਤਾਂ ਹੈ ਨਹੀਂ ਮੈਂ ਆਖਾਂ ਵੀ ਸਾਰਾ ਚੰਗਾ ਕਰਦੇ ਜਾਂ ਸਾਰਾ ਮਾੜਾ ਨਹੀਂ।
ਪਰ ਬੱਚਿਆਂ ਦਾ ਭਵਿੱਖ ਹੀ ਸਭ ਤੋਂ ਭਵਿੱਖ ਫਸਲ ਹੁੰਦੀ ਹੈ ਸਰ।
ਬੱਚੇ ਦਾ ਭਵਿੱਖ, ਮੈਂ ਤੈਨੂੰ ਗੱਲ ਨੂੰ ਮੰਨਦਾ, ਜਿਹੜੇ ਅਸੀਂ ਪ੍ਰਾਈਵੇਟ 'ਚ ਪੜ੍ਹਾਉਣੇ ਆ, ਮਾਰੀ ਦੇ ਪੜ੍ਹਾਉਣੇ ਆ, ਉਹ ਸਾਡੀ ਜ਼ਰੂਰੀ ਨਹੀਂ ਗੀ ਵੀ ਸਾਨੂੰ ਪੈਸੇ ਲਾਉਣ ਜੀ ਕਰਦਾ 50-60 ਹਜ਼ਾਰ ਰੁਪਇਆ ਸਾਡੇ ਕੋਲ ਕਿੱਥੇ, ਨਿੱਕੇ ਜਿਵੇਂ ਪੰਜ ਚਾਰ ਕਿੱਲੇ ਵਾਲੇ ਕੋਲੇ, ਪਰ ਮਾਰੀ ਦੇ ਲਾਉਣਾ ਪੈਂਦਾ ਜੀ, ਬੱਚੇ ਦਾ ਭਵਿੱਖ ਭਾਵਾ ਖਰਾਬ ਹੁੰਦਾ। ਜੇ ਇੱਥੇ ਪ੍ਰਾਇਮਰੀ ਜਾਂ ਦੂਜੀ ਸਰਕਾਰੀ 'ਚ ਲਾਉਣੇ ਆ, ਉਹ ਬੱਚੇ ਦੀ ਪੜ੍ਹਾਈ ਐਵੇਂ ਜਾਂਦੀ ਆ, ਉਹਦਾ ਟਾਈਮ ਲੰਘਦਾ, ਮਾਰੀ ਦੇ ਫਿਰ ਸਾਨੂੰ ਉਸ ਲਾਉਣਾ ਪੈਂਦਾ ਉਹਨੂੰ।
ਪਰ ਜਿਹੜੇ ਗਰੀਬਾਂ ਦੇ ਬੱਚੇ ਪੜ੍ਹਦੇ ਉਹਨਾਂ ਦਾ ਭਵਿੱਖ ਵੀ ਤਾਂ ਖਰਾਬ ਹੁੰਦਾ।
ਉਹ ਮੈਂ ਫਿਰ ਕੀ ਕਰਨ ਮਾਰੀ ਦੇ ਲਾਉਣਾ, ਮੇਰੇ ਕੋਲ ਪੈਸੇ ਹੈ ਨਹੀਂ। ਉਹ 60-70 ਹਜ਼ਾਰ ਵਿਚਾਰੇ ਕਿੱਥੋਂ ਲਾਉਣ? ਮੈਂ ਮੰਨਦਾ ਇਸ ਗੱਲ ਨੂੰ, ਵਿਚਾਰੇ ਹੁਣ ਜਿਹੜੇ ਬੰਦਾ ਦਿਹਾੜੀਦਾਰ ਬੰਦਾ 400 300 ਲੈ ਕੇ ਮਸਾਂ ਵੀ ਲੱਭਣ ਕਰਦਾ, ਉਹ 60-70 ਹਜ਼ਾਰ ਕਿਵੇਂ ਭਰੂਗਾ? ਉਹ ਮਾਰੀ ਤੇ ਲਾਉਂਦਾ, ਉਹਦਾ ਜੀ ਨਹੀਂ ਕਰਦਾ ਉਹਦੇ ਵੀ ਜੇ ਉਹਦਾ ਵੀ ਚੰਗਾ ਕਰਦਾ ਵੀ ਚੰਗੇ ਸਕੂਲ 'ਚ ਪੜ੍ਹਾਵਾਂ, ਮੇਰਾ ਬੱਚਾ ਚੰਗਾ ਪੜ੍ਹਿਆ ਹੋਵੇ, ਕੋਈ ਭਵਿੱਖ ਬਣੇ, ਪਰ ਗੱਲ ਕੀ ਕਰੇ ਵੀ ਉਹਦੇ ਕੋਲ ਪੈਸੇ ਹੈ ਨਹੀਂਗੇ।
ਪਰ ਉਹਨਾਂ ਦਾ ਭਵਿੱਖ ਖਰਾਬ ਕਰਨ ਦੇ ਵਿੱਚ ਆਮ ਲੋਕਾਂ ਦਾ ਹੱਥ ਆ, ਸਰਕਾਰ ਦਾ ਨਹੀਂ ਕਹਿ ਸਕਦੇ ਨਹੀਂ?
ਮੈਂ ਨਾ ਸਰਕਾਰ ਦਾ ਸਾਰਾ ਹੀ ਹੈ ਕਿਉਂ ਨਹੀਂ
ਆਮ ਲੋਕਾਂ ਦਾ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੇ ਆਪਾਂ ਇਹ ਕਹਿੰਦੇ ਕਿ ਸਰਕਾਰਾਂ ਚੰਗੀਆਂ ਨੇ, ਪਰ ਜਦੋਂ ਭਵਿੱਖ ਦੀ ਗੱਲ ਆਉਂਦੀ ਹੈ ਉਦੋਂ ਲੋਕਾਂ ਦੇ ਬੱਚਿਆਂ ਦੇ ਜਿਹੜੇ ਬੱਚਿਆਂ ਦਾ ਭਵਿੱਖ ਆ ਉਹ 'ਤੇ ਉਸ ਦੀ ਗੱਲ ਨਹੀਂ ਕੀਤੀ ਜਾਂਦੀ। ਤਾਂ ਇਸ ਨੂੰ ਮੰਨਦੇ ਹੋ ਕਿ ਤੁਸੀਂ ਆਮ ਲੋਕਾਂ ਦਾ ਵੀ ਜ਼ਿੰਮੇਵਾਰ ਆਮ ਲੋਕ?
ਕੁਛ ਆਮ ਲੋਕਾਂ ਦਾ ਵੀ ਆ, ਜ਼ਿਆਦਾਤਰ ਸਰਕਾਰਾਂ ਦਾ ਹੈ।
ਜ਼ਿਆਦਾ।
ਇਹਨਾਂ ਦੇ ਕਰਪਸ਼ਨ ਸਰਕਾਰ ਆ ਗਈ ਹੈ, ਕਹਿੰਦੇ ਅਸੀਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਪਿੱਛੇ ਜੇ ਇੱਕ ਇਹਨਾਂ ਦਾ DIG ਫੜਿਆ, ਉਹ ਕਾਂਗਰਸ ਦੀ ਸਰਕਾਰ ਤੋਂ ਲੈ ਕੇ ਹੁਣ ਤੱਕ ਜਿੰਨੇ ਜਿੰਨੇ ਜ਼ਿਲ੍ਹਿਆਂ 'ਚ ਰਿਹਾ, ਉਹਦੇ ਕੋਲ ਕਰੋੜਾਂ ਰੁਪਈਆ ਨਿਕਲਿਆ।
ਜੀ।
ਠੀਕ ਹੈ, ਕਾਹਦਾ ਨਿਕਲਿਆ? ਨਸ਼ੇ ਵਾਲਿਆਂ ਤੋਂ ਮਹੀਨਾ ਲੈਂਦਾ ਸੀ, ਨਸ਼ੇ ਦੇ ਸੌਦਾਗਰਾਂ ਨਾਲ ਸਿੱਧੇ ਸੰਪਰਕ ਸੀ ਉਹਦੇ। ਇਹ ਤਾਂ ਨਸ਼ਾ ਪੁਲਿਸ ਤਾਂ ਆਪ ਉਕਾਉਂਦੀ, ਸਰਕਾਰ ਆਪ ਉਕਾਉਂਦੀ, ਬੰਦ ਕਿਵੇਂ ਹੋ ਜਾਊਗਾ? ਇਹ ਤਾਂ ਕਹਿੰਦਾ ਸੀ ਮੈਂ 4 ਦਿਨਾਂ 'ਚ ਬੰਦ ਕਰ
ਇਮਾਨਦਾਰੀ ਦੇ ਤਾਂ ਵੱਡੇ ਵੱਡੇ ਬੋਰਡ ਲਾਤੇ ਸੀਐਮ ਭਗਵੰਤ।
ਇਹ ਐਂ ਤਾਂ ਬਹੁਤ ਕੁਝ ਲਾਉਂਦੇ ਆ। ਹੁਣ ਸਾਡੇ ਗਿੱਦੜਬਾਹਾ ਹਲਕੇ ਦੇ ਇਲੈਕਸ਼ਨ ਆ, ਹੁਣ ਵੀ ਆਉਣਗੇ, ਬਹੁਤ ਕੁਝ ਕਰਨਗੇ। 1000 ਰੁਪਏ ਦਾ ਐਲਾਨ ਇਹਨਾਂ ਨੇ ਬੁੜੀ ਨੂੰ ਕੀਤਾ ਸੀ, 28 29 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਉਹ 28,000 ਰੁਪਏ ਇੱਕ ਇੱਕ ਬੁੜੀ ਦਾ ਬਣਦਾ। 28,000 ਨਾਲ ਸਾਡਾ ਹੋਰ ਤੁਸੀਂ ਛੱਡੋ, ਸਾਡੇ ਗਿੱਦੜਬਾਹੇ ਹਲਕੇ ਦੀ ਕਰੋੜ ਕਰੋੜਾਂ ਰੁਪਈਆ ਬਣ ਜਾਊਗਾ। ਕੀ ਹੁਣ ਦੇਊਗਾ ਇਲੈਕਸ਼ਨ ਵੇਲੇ? ਨਹੀਂ ਦਿੰਦਾ। ਇਹ ਮਿੱਠੀਆਂ ਗੋਲੀਆਂ ਸਿੱਟਦੇ ਨੇ ਸਭ।
ਇਹਨਾਂ ਮਿੱਠੀਆਂ ਗੋਲੀਆਂ ਤੇ ਬਿਜਲੀ ਦੇ ਬਿੱਲਾਂ ਤੇ ਜਿਹੜੇ ਲੋਕ ਨੇ ਉਹ ਖੁਸ਼ ਨੇ, ਕਹਿੰਦੇ ਕਿ ਝਾੜੂ ਵਾਲੀ ਸਰਕਾਰ ਹੀ ਬਹੁਤ ਚੰਗੀ।
ਬਸ ਇਕੱਲੇ ਬਿੱਲਾਂ ਤੇ ਖੁਸ਼ ਨੇ। ਜਿਹੜੀ ਕਣਕ ਆਉਂਦੀ ਸੀ ਸੈਂਟਰ ਨੂੰ 30 ਕਿਲੋ, ਉਹ ਇਹਨੇ 5 ਕਿਲੋ ਕਰਤੀ। ਕੋਈ ਵੀ ਸੈਂਟਰ ਨੂੰ ਆਵਾਸ ਯੋਜਨਾ ਚੱਲਦੀ ਜਾਂ ਕੁਝ ਵੀ ਚੱਲਦਾ, ਕਿਸੇ ਦੀ ਵੀ ਸਰਕਾਰ ਹੈ, ਅਕਾਲੀ ਦਲ ਦੀ ਹੈ, ਕਾਂਗਰਸ ਦੀ ਹੈ, ਝਾੜੂ ਦੀ ਹੈ, ਹੋਕਾ ਦਵਾ ਦਿੰਦੇ ਨੇ ਲੀਡਰ ਪਿੰਡ 'ਚ, ਆ ਜਾਓ ਤੁਹਾਡੇ ਫਾਰਮ ਭਰਨੇ ਆ। ਉਹਨਾਂ ਨੂੰ ਜਦੋਂ ਤੱਕ ਇਹ ਨਹੀਂ ਪਤਾ ਹੁੰਦਾ ਕਿ ਇਹ ਸੈਂਟਰ ਦੀ ਸਕੀਮ ਹੈ, ਉਹ ਕਹਿੰਦੇ ਸਾਡੇ MLA ਨੇ ਦਿੱਤੀ ਹੈ, ਸਾਡੇ MP ਨੇ ਦਿੱਤੀ ਹੈ, ਤੇਰਾ ਫਾਰਮ ਅਸੀਂ ਕਢਾਵਾਂਗੇ। ਬਸ ਲੋਕਾਂ ਨੂੰ ਭੇਡ ਚਾਲ 'ਚ ਰੱਖਦੇ ਨੇ। ਸੈਂਟਰ ਦੀਆਂ ਹੁਣ ਵੀ ਬਹੁਤ ਸਕੀਮਾਂ ਚੱਲ ਰਹੀਆਂ ਨੇ, ਜਿਹਨੂੰ ਪਤਾ ਉਹਦਾ ਭਰੀ ਜਾਂਦੇ ਨੇ, ਜਿਹਨੂੰ ਨਹੀਂ ਪਤਾ ਉਹ ਬਸ ਹੈ।
ਠੀਕ ਹੈ, ਸੈਂਟਰ ਦੀ ਗੱਲ ਕੀਤੀ ਹੈ।
ਲੋਕ ਕਹਿੰਦੇ ਆ ਮੋਦੀ ਮਾੜਾ ਹੈ। ਇੱਥੇ ਇੰਨੇ ਬੰਦੇ ਖੜੇ ਨੇ, ਇੰਨੇ ਬੈਠੇ ਨੇ, ਸਾਰਿਆਂ ਨੂੰ 2-2 ਹਜ਼ਾਰ ਰੁਪਈਆ ਆਉਂਦਾ। ਇਹ ਤੇ ਇੰਨਾ ਹੀ ਜੇ ਮਾੜਾ ਹੋਵੇ, 2000 ਰੁਪਈਆ ਦਾ ਲੈਣਾ ਬੰਦ ਕਰਨ। ਉੱਥੇ ਧਰਨਿਆਂ ਤੇ ਬੈਠੇ ਨੇ ਕਿਸਾਨ, ਉਹਨਾਂ ਦਾ ਕੋਈ ਕੋਈ ਲੀਡਰ ਆ ਕਿਸਾਨ ਯੂਨੀਅਨ ਦਾ ਜਾਂ ਕੋਈ ਹੋਰ ਆ, ਉਹਦੇ ਡਾਂਗ ਵੱਜੀ ਵੇਖੀ ਹੈ ਕਿਤੇ? ਜਾਂ ਉਹਦਾ ਮੁੰਡਾ ਜਾਂ ਉਹਦਾ ਰਿਸ਼ਤੇਦਾਰ ਫੱਟੜ ਜਿਹਾ ਹੋਇਆ ਜਾਂ ਮਰਿਆ ਦੇਖਿਆ ਕਿਤੇ? ਆਮ ਕਿਸਾਨ ਹੀ ਮਰਦਾ, ਛੋਟਾ ਕਿਸਾਨ ਹੀ ਮਰਦਾ ਜਦੋਂ ਮਰਦਾ ਉੱਥੇ ਛੋਟੇ ਕਿਸਾਨ ਦੀ ਡਾਂਗ ਪੈਂਦੀ ਹੈ।
ਕਿਵੇਂ? ਠੀਕ ਹੈ, ਕਿਵੇਂ ਜੀ, ਬੀਜੇਪੀ ਮਾੜੀ ਹੈ?
ਨਹੀਂ, ਮੈਂ ਮਾੜੀ ਗੱਲ ਚੰਗੀ, ਮੈਂ ਜਿਹੜੀ ਗੱਲ ਕਰਦਾ ਸੁਣੀ ਗੱਲ ਕਰ ਮੈਂ ਵੀ ਸਰਕਾਰਾਂ ਕੋਈ ਵੀ ਆ, ਉਹ ਆਪਦੇ ਭਵਿੱਖ ਨੂੰ ਸੋਚਦੀ ਆ, ਸਾਡਾ ਕੋਈ ਨਹੀਂ ਕੁਛ ਸੋਚਦਾ। ਬਸ ਕਿਵੇਂ ਤੂੰ ਜਿਵੇਂ ਹੁਣ ਬੱਚਿਆਂ ਦਾ ਸਾਨੂੰ ਲਾਇਆ ਤੂੰ ਵੀ ਉਹ ਮਾਸਟਰ ਪੜ੍ਹਨ ਲਾ ਦੇਣ ਘੱਲਣ ਇੱਥੇ ਤੇ ਉਹ ਰੋਟੀਆਂ ਸਾਨੂੰ ਕੋ ਖਵਾਉਂਦੇ ਲਿਆ ਕੇ, ਜਿਹੜੇ ਇੱਕ ਮਾਸਟਰ ਰੋਟੀਆਂ ਉਲਝ ਜਾਂਦਾ ਵਿਚਾਰਾ ਜੋ
ਮਾਸਟਰ ਨਹੀਂ ਰੋਟੀਆਂ ਲਾਉਂਦਾ, ਉਹ ਮਿਡ ਡੇ ਮੀਲ ਵਾਸਤੇ ਵੱਖਰੇ ਲੱਗੇ ਹੁੰਦੇ।
ਕੋਈ ਮਿੱਟੀ ਐਵੇਂ ਕਰਦੇ ਆ, ਮੈਂ ਸਭ ਰਲੇ ਹੋਏ ਆ, ਕੁਛ ਨਹੀਂ ਕਰਦੇਗੇ ਉੱਥੇ, ਇਕੱਲੇ ਭਾਂਡੇ ਧੋਣ ਤੇ ਹੀ ਇਕੱਲਾ ਹੋਰ ਕੋਈ ਨਹੀਂ। ਜਵਾਕਾਂ ਨੂੰ ਸਾਡੇ ਰੋਟੀਆਂ ਸਾਡੇ ਘਰੇ ਹੈਗੀਆਂ, ਅਸੀਂ ਖਵਾ ਕੇ ਨਹੀਂ ਕਰਦੇ। ਸੋ ਉੱਥੇ ਮਾਸਟਰ ਕਿਉਂ ਨਹੀਂ ਲਾਉਂਦੇ ਉਹਨਾਂ ਥਾਂ ਤੇ? ਉਹ ਪੈਸੇ ਮਾਸਟਰਾਂ ਨੂੰ ਦੇਣ, ਉਹ ਮਾਸਟਰ ਪੜ੍ਹਾਉਣ ਉਹਨਾਂ ਨੂੰ ਆ ਕੇ, ਬੱਚਿਆਂ ਨੂੰ ਊੜਾ ਦਾ ਪਤਾ ਲੱਗੇ। ਮੈਨੂੰ ਬੱਚਾ ਕੋਈ ਲਿਆ ਭਾਈ ਪ੍ਰਾਇਮਰੀ ਸਕੂਲ ਦਾ, ਮੈਨੂੰ ਤੂੰ ਅੱਖਰ ਪੜ੍ਹਾ ਦੇ ਉਹਨੂੰ ਇੱਕ 10ਵੀਂ ਵੀ ਉਹ ਮੈਨੂੰ ਨਾ ਪਾਉਣਾ ਦੇਖ ਲਿਆ, ਪੰਜਾਬੀ 'ਚ ਵੀ ਨਹੀਂ ਪਾਉਣਾ ਆਉਂਦਾ ਗਾ, ਤੇ ਫਿਰ ਉਹ ਰੋਟੀਆਂ ਖਾਂਦੇ ਕੀ ਕਰਾਉਣਾ ਉਹਨਾਂ ਤੋਂ? ਰੋਟੀਆਂ ਸਾਡੇ ਘਰੇ ਵੀ ਹੈਗੀਆਂ, ਬੱਚੇ ਨੂੰ ਅਸੀਂ ਆਪ, ਕਿਹੜਾ ਮਾਂ ਪਿਓ ਜਿਹੜਾ ਰੋਟੀ ਨਹੀਂ ਖਵਾਉਂਦਾ ਬੱਚੇ ਨੂੰ, ਭੁੱਖਾ ਰਹਿੰਦਾ ਕਿਹਦਾ ਜਵਾਕ? ਉਹ ਪੜ੍ਹਾਉਣ ਵਾਸਤੇ ਘੱਲੀ ਦਾ, ਪੜ੍ਹਾਉਣ ਉਹਨਾਂ ਨੂੰ ਜਿਹੜਾ ਕੰਮ ਕਰਨ ਵਾਲਾ ਪੜ੍ਹਾਉਣ ਵਾਸਤੇ ਮਾਸਟਰ ਹੈ ਹੀ ਨਹੀਂ ਕੋਈ। ਜਿਹੜੇ ਕੋਈ ਇੱਕ ਅੱਧਾ ਹੈਗਾ, ਉਹ ਬੱਚੇ ਵਾਲੇ ਉਹ ਲੋਟ ਨਹੀਂ ਆਉਂਦੇ।
ਇਹ ਗੱਲ ਲੀਡਰਾਂ ਨੂੰ ਕਿਉਂ ਨਹੀਂ ਕਹੀ ਜਾਂਦੀ? ਕਿਉਂਕਿ ਜਿਨ੍ਹਾਂ ਦੇ ਬੱਚੇ ਨਹੀਂ ਪੜ੍ਹਦੇ ਉਹ ਲੋਕ ਇਹ ਗੱਲ ਕਿਉਂ ਨਹੀਂ ਕਹਿੰਦੇ ਕਿ ਭਾਈ ਉੱਥੇ ਤੁਸੀਂ ਜਿਹੜੇ ਟੀਚਰ ਪੂਰੇ ਕਰੋ, ਅਸੀਂ ਉੱਥੇ ਆਪਣੇ ਬੱਚੇ ਲਈਏ, ਅਸੀਂ ਲੱਖ ਲੱਖ ਰੁਪਇਆ ਜਿਹੜਾ ਸਾਲ ਦਾ ਦਿੰਨੇ ਆ ਤੇ ਉਹ ਸਾਡੀ ਬਚਤ ਹੋਵੇ?
ਬਾਈ ਜੀ, ਇਹ ਗੱਲ ਕਹਿੰਦੇ ਆ, ਹਰੇਕ ਨੂੰ ਕਹਿੰਦਾ ਹੈ। ਹੁਣ ਤਾਂ ਹਰੇਕ ਹੀ ਆਖਣਗੇ ਹਾਂ ਮੈਂ ਕਰੂੰਗਾ, ਦੂਜਾ ਆਖੂਗਾ ਮੈਂ ਕਰੂੰ, ਤੀਜਾ ਆਖ ਮੈਂ ਕਰੂੰਗਾ। ਜਦੋਂ ਅਸੀਂ ਵੋਟਾਂ ਵੇਖ ਜਦੋਂ ਕੋਈ ਆਵਾਜ਼ ਨਹੀਂ ਵਿਖਾਉਂਦਾ ਕੋਈ, ਆਖੇਗਾ ਕਿਹਨੂੰ ਜਾ ਕੇ ਅਸੀਂ ਚੰਡੀਗੜ੍ਹ ਜਾਵਾਂਗੇ, ਇੱਥੋਂ ਇਹ ਮਸਾਂ ਆਉਣੇ ਆ ਅੱਡੇ ਤੇ।
ਤੁਰ ਕੇ ਤੇ ਚੰਡੀਗੜ੍ਹ ਕਿਵੇਂ ਜਾ ਕੇ ਉਹਨੂੰ ਮਿਲ ਲਾਂਗੇ? ਮੁੜ ਕੇ ਨਹੀਂ ਕੋਈ ਮਿਲਦਾ ਬਸ।
ਜਦੋਂ ਵੋਟਾਂ ਲੈਣ ਆਉਣਗੇ, ਹੁਣ ਡਿੰਪੀ ਢਿੱਲੋਂ ਆਊਗਾ, ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਤੋਂ ਆਊਗਾ ਵੋਟਾਂ ਲੈਣ।
ਮੈਂ ਤੇਰੀ ਗੱਲ ਵੀ ਜਦੋਂ ਆ ਗਏ ਇਹ ਕੁਛ ਆਖਣਗੇ, ਵੇਖੀ ਤਾਂ ਜਾਈ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਪਿੱਛੋਂ ਕੁਛ ਨਹੀਂ। ਬਸ ਕੱਲਾ ਸਾਰਾ ਗੱਲਾਂ ਨਹੀਂ ਕਰਨਗੇ ਸਾਰਾ।
ਕੀ ਗੱਲ ਬਈ, ਇਹ ਸਰਕਾਰੀ ਸਕੂਲਾਂ ਦੇ ਜਿਹੜੇ ਸਵਾਲ ਉਠਾਏ ਜਾਣਗੇ ਅੱਜ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਤੋਂ ਮੰਨ ਲਾ ਪਿੰਡਾਂ ਦੇ ਵਿੱਚ ਦੌਰਾ ਵੀ ਕਰਨਗੇ, ਪਹਿਲਾਂ ਵੀ ਵਿਚਰਦੇ ਰਹੇ ਆ?
ਪਹਿਲਾਂ ਵੀ ਆਉਂਦੇ ਰਹੇ, ਹੁਣ ਵੀ ਆਉਂਦੇ ਰਹੇ। ਪਹਿਲਾਂ ਵੀ ਉਹਨਾਂ ਨੇ ਕਿਹੜਾ ਕੁਛ ਕੀਤਾ? 35 ਸਾਲ ਉਹਨੇ ਅਕਾਲੀ ਦਲ ਦੀ ਸਰਕਾਰ ਚਲਾਈ ਆ। ਉਹ ਕਹਿੰਦਾ ਮੈਂ ਐਂ ਕਰਦਾ, ਜਿਉਂ ਕਰਦਾ। ਪਹਿਲਾਂ ਤਾਂ ਆਹ ਸੜਕ ਦੇਖ ਲਓ ਸਾਡੀ, ਫਿਰ ਜਿਹੜੀ ਕੌਣੀ ਤੋਂ ਦੋਦੇ ਨੂੰ ਸੜਕ ਜਾਂਦੀ ਹੈ, ਕੌਣੀ ਲੀਡਰਾਂ ਦਾ ਗੜ੍ਹ ਹੈ ਅਕਾਲੀ ਦਲ ਦਾ, ਕਾਂਗਰਸ ਦਾ, ਤਾਂ ਚੰਗੇ ਚੰਗੇ ਦਿੱਗਜ
ਜੇਕਰ ਗੱਲ ਕਰੀਏ ਸੁਖਜਿੰਦਰ ਕੌਣੀ ਵੀ ਆਮ ਆਦਮੀ ਪਾਰਟੀ
ਹਾਂ, ਤਿੰਨ ਚਾਰ ਲੀਡਰ ਨੇ। ਪਹਿਲਾਂ ਨਵਤੇਜ ਕੌਣੀ ਅਕਾਲੀ ਦਲ ਦਾ ਸੀ, ਨਿੰਦਰ ਕੌਣੀ ਕਾਂਗਰਸ ਦਾ ਚੇਅਰਮੈਨ ਹੈ। ਉਹਨਾਂ ਦੀ ਸੜਕ ਦਾ ਹਾਲ ਦੇਖੋ ਜਾ ਕੇ ਕੀ ਹੈ, ਸਾਡੇ ਸੂਏ ਦਾ ਹਾਲ ਦੇਖੋ ਜਾ ਕੇ ਕੀ ਹੈ। ਇਹ ਸਭ ਮਿੱਠੀਆਂ ਗੋਲੀਆਂ ਦੇਣ ਵਾਲੇ ਨੇ, ਕੰਮ ਇਹਨਾਂ ਕੋਈ ਨਹੀਂ ਕਰਨ ਵਾਲਾ। ਹੁਣ ਅਕਾਲੀ ਦਲ ਦੀ ਸਰਕਾਰ ਦਾ ਹੁਣ ਅੰਤ ਹੋ ਗਿਆ। ਇਹ ਡਿੰਪੀ ਨੇ ਸਟੰਟ ਖੇਡਿਆ ਵੀ ਜੇ ਤਾਂ ਮੈਂ ਹੋਰ ਪਾਰਟੀ 'ਚ ਜਾਊਂਗਾ, ਜਿਹੜੇ ਮੇਰੇ ਨਾਲ ਲੋਕ ਖੜੇ ਆ ਮੇਰੇ ਨਾਲ ਤੁਰਨੇ ਨਹੀਂ। ਜਾ ਕੇ ਭਾਜਪਾ 'ਚ ਰਾਜੀ ਸੀ ਇਹ ਝਾੜੂ 'ਚ ਕਿਉਂ ਰਲਿਆ? 2.5 ਸਾਲ ਰਹਿ ਗਏ, 250 ਬੱਸਾਂ ਤੋਂ 450 ਬੱਸ ਬਣਾਈ ਹੈ, ਉਹਦਾ ਹਿਸਾਬ ਕਿਤਾਬ ਦੇਣਾ ਪੈਣਾ ਸੀ। ਇਸ ਕਰਕੇ ਇਹ ਵੀ ਉਧਰ ਗਿਆ। ਹੁਣ ਕਈ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨਾਰਾਜ਼ ਆ, ਉਹ ਅੰਦਰ ਖਾਤੇ ਆਪਦੇ ਸਮਰਥਕਾਂ ਦਾ ਇਕੱਠ ਕਰ ਲੈਂਦੇ ਨੇ, ਦੇਖਦੇ ਨੇ ਜੋ ਕਿ ਵੀ ਕਿੰਨੇ ਕੁ ਪਾਣੀ 'ਚ ਅਸੀਂ, ਉਹ ਵੀ ਹੋ ਸਕਦਾ ਇਲੈਕਸ਼ਨ ਆਉਣ ਵੇਲੇ ਨੂੰ ਉਹ ਵੀ ਟਪੂਸੀ ਮਾਰ ਕੇ ਦੂਜੀ ਪਾਰਟੀ 'ਚ ਹੋ ਜਾਣ।
ਇਹ ਗੱਲਾਂ ਚਰਚਾਵਾਂ ਵੀ ਚੱਲ ਰਹੀਆਂ ਕਿ ਭਾਈ ਜਿਹੜੇ ਦਰੀਆਂ ਵਿਛਾਉਂਦੇ ਸੀ ਉਹਨਾਂ ਦੀ ਤਾਂ ਹੁਣ ਸੁਣੀ ਨਹੀਂ ਗਈ।
ਉਹ ਤਾਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਕੌਲੀ ਚੱਕ ਯਾਰ ਨੇ, ਕੀ ਪਤਾ ਆਪਦੇ ਮਤਲਬ ਵੇਲੇ ਕਿੱਧਰ ਹੋ ਜਾਣ, ਅਸੀਂ ਉੱਥੇ ਖੜੇ ਰਹਿੰਦੇ ਹਾਂ। ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਲੋਕ ਸਿਆਣੇ ਨੇ, ਲੋਕਾਂ ਦੇ ਦਿਮਾਗ ਜਾਗ ਚੁੱਕੇ ਨੇ, ਜ਼ਮੀਰ ਜਾਗ ਚੁੱਕੀ ਹੈ। ਠੀਕ ਹੈ।
ਪਰ ਤੁਹਾਨੂੰ ਲੱਗਦਾ ਕਿ ਜਿਵੇਂ ਆਮ ਆਦਮੀ ਪਾਰਟੀ ਆਮ ਆਮ ਕਹਿ ਕੇ ਆਈ ਸੀ ਕਿ ਆਮ ਆ ਵੀ ਆਮ ਘਰਾਂ ਦੇ ਲੋਕਾਂ ਨੂੰ, ਧੀਆਂ ਪੁੱਤਾਂ ਨੂੰ ਟਿਕਟਾਂ ਦਿੱਤੀਆਂ?
ਤੇ ਆ ਤੁਹਾਡੇ ਸਾਹਮਣੇ ਹੀ ਆਮ ਡਿੰਪੀ ਆਮ ਘਰਾਂ ਦੀ ਲੱਗਦਾ। ਠੀਕ ਹੈ। ਇਹ ਇੱਕ ਅੱਗੋਂ ਕਹਿੰਦਾ ਸੀਗਾ, ਕਹਿੰਦਾ ਸੀ ਮੈਂ ਸਾਈਕਲ ਤੇ ਆਉਣਾ ਹੁੰਦਾ, ਸਾਈਕਲ ਤੇ ਹੀ ਰਿਹਾ ਕਰੂੰਗਾ। ਉਹਦੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਆ ਉਹਦੇ ਕੋਲੇ। ਠੀਕ ਹੈ। ਇਹਦੀ ਮਾਂ ਕੋਲੇ ਸਿਕਿਉਰਿਟੀ ਆ, ਇਹਦੇ ਰਿਸ਼ਤੇਦਾਰਾਂ ਕੋਲੇ ਡਬਲ ਸਿਕਿਉਰਿਟੀ ਆ। ਇਹ ਤਾਂ ਕਹਿੰਦਾ ਸੀ ਮੈਂ VIP culture ਹੀ ਖਤਮ ਕਰ ਦੂੰਗਾ, ਉਦੋਂ ਜ਼ਿਆਦਾ ਇਹਨੇ ਸਿਕਿਉਰਿਟੀ ਦਿੱਤੀ ਹੋਈ ਆ ਲੋਕਾਂ ਨੂੰ। ਫਿਰ VIP culture ਕਿੱਧਰ ਗਿਆ?
ਹੁਣ ਆਪਣਾ ਜਿਹੜਾ ਤਨਖਾਹ ਵੀ ਵਧਾਉਣ ਜਾ ਰਹੇ ਆ ਵੀਰ, ਜਿਹੜੀ ਕਿ 84,000 ਰੁਪਇਆ ਤਨਖਾਹ ਮਿਲਦੀ ਸੀ ਭੱਤੇ ਪਾ ਕੇ ਐਮਐਲਏ ਨੂੰ, ਪਰ ਹੁਣ ਜਿਹੜਾ ਸੈਸ਼ਨ ਚੱਲ ਰਿਹਾ ਉਹਦੇ 'ਚ ਹੁਣ ਇਹਨਾਂ ਨੇ ਤਨਖਾਹ ਵਧਾਉਣੀ ਆ ਕਿ ਭਾਈ ਕਹਿੰਦੇ 3 ਲੱਖ ਰੁਪਇਆ ਐਮਐਲਏ ਕਹਿੰਦੇ ਸਾਡੀ ਤਨਖਾਹ ਹੋਣੀ ਚਾਹੀਦੀ ਆ। ਸਾਥੋਂ ਤਾਂ ਕਹਿੰਦੇ ਭਾਈ ਜਿਹੜੇ ਮਹਿੰਗਾਈ ਆ ਜਿਹੜੀ ਵਧੀ ਪਈ ਹੈ ਤੇ ਸਾਥੋਂ ਜਿਹੜਾ ਘਰਾਂ ਦੇ ਖਰਚੇ ਉਹ ਪੂਰੇ ਨਹੀਂ ਹੁੰਦੇ।
ਐਮਐਲਏ ਨੂੰ ਤਾਂ ਆਖਣਾ ਹੀ, ਉਹ ਤਾਂ ਪਹਿਲਾਂ ਵੀ ਪੈਸਾ ਬਹੁਤ ਲੈਂਦੇ ਨੇ, ਦੋ ਦੋ ਤਿੰਨ ਤਿੰਨ ਵਾਰੀ ਜਿੱਤ ਜਾਂਦੇ ਨੇ, ਉਹਨਾਂ ਨੂੰ ਪੈਨਸ਼ਨ ਬਹੁਤ ਆਉਂਦੀ ਹੈ।
ਹੁਣ ਇਹਨਾਂ ਨੇ ਕੱਟਤੀ ਸੀ, ਆਮ ਆਦਮੀ ਪਾਰਟੀ ਨੇ ਪਹਿਲ ਕਦਮੀ ਕਰਤੀ ਸੀ, ਕਹਿੰਦੇ ਕਿ ਇੱਕ ਵਿਧਾਇਕ ਇੱਕ ਪੈਨਸ਼ਨ ਕਰਤੀ ਸੀ।
ਹੁਣ ਇਹਨਾਂ ਨੇ ਕਈ ਹੁਣ ਇਹਨਾਂ ਨੇ ਕਈ ਮੁਲਾਜ਼ਮਾਂ ਦੀਆਂ ਵੀ ਪੈਨਸ਼ਨਾਂ ਕੱਟੀਆਂ ਨੇ, ਠੇਕਾ ਸਿਸਟਮ ਤੇ ਨੌਕਰੀ ਤੇ ਰੱਖਦੇ ਇਹਨਾਂ ਨੂੰ ਸਟਾਰਟਿੰਗ 15-20 ਹਜ਼ਾਰ ਸੈਲਰੀ ਤੋਂ ਵੱਧ ਕਿਸੇ ਦੀ ਸੈਲਰੀ ਨਹੀਂ। ਠੀਕ ਹੈ। ਫਿਰ ਇਹ ਕਹਿੰਦੇ ਨੌਕਰੀਆਂ ਦੇ ਦਿੱਤੀਆਂ ਅਸੀਂ, ਡਿਗਰੀਆਂ ਲੈਣ ਦਿੱਤੀਆਂ, ਐਂ ਕੀਤੀਆਂ। ਉਹ ਜੇ 5-4 ਹਜ਼ਾਰ ਨੌਕਰੀ ਦੇ ਵੀ ਦਿੱਤੀ, ਉਹ 51 ਨੌਕਰੀਆਂ ਇੱਕ ਦਿਨ ਚ ਇੱਕ ਪਿੰਡ ਦੀਆਂ ਬਣਦੀਆਂ ਨੇ। 51 ਮੁੰਡੇ, ਇੰਨੇ ਬੰਦੇ ਬੈਠੇ ਸਾਡੇ ਪਿੰਡ ਦੇ, ਦੱਸਦੇ ਨੇ ਵੀ ਆਪਣੇ ਪਿੰਡ ਦੇ 51 ਮੁੰਡੇ ਲੱਗੇ ਆ।
4 ਲੱਖ ਕਿੰਨੇ ਕਿਆ 42 ਲੱਖ ਨੌਕਰੀ ਦੇ ਹਿਸਾਬ ਨਾਲ ਅੰਕੜੇ ਕੱਢ ਕੇ ਤਾਂ 51 ਬੰਦੇ ਇੱਕ ਪਿੰਡ ਨੂੰ ਆਉਂਦੇ ਆ। 51 ਦੱਸ ਦਿਓ ਸਾਡੇ ਪਿੰਡ ਚੋਂ ਕਿਹੜੇ ਲੱਗੇ, ਇੱਕ ਦੋ ਬੱਚੇ ਹੋਣਗੇ ਜਿਹੜੇ ਲੱਗੇ ਹੋਣਗੇ, ਉਹ ਵੀ ਆਦੀ ਪੜ੍ਹਾਈ ਦੇ ਬੇਸ ਤੇ, ਉਹ ਵੀ ਉਹ ਨਹੀਂ ਤੁਰਤ ਨਹੀਂ ਗਏ, ਉਹਨਾਂ ਨੇ ਪਹਿਲਾਂ ਦੇ ਫਾਰਮ ਭਰੇ ਹੋਣਗੇ, ਟੈਸਟ ਦਿੱਤੇ ਹੋਣਗੇ, ਉਹ ਲੱਗੇ ਆ।
ਉਹ ਲੱਗੇ ਆ।
ਹਾਂ।
ਠੀਕ ਹੈ। ਜਿਹੜੇ ਲੋਕ ਗੁਣ ਗਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਗੁਣ ਗਾਉਣ ਵਾਲਿਆਂ ਨੂੰ ਹੁਣ ਪਤਾ ਲੱਗ ਜੂਗਾ ਗਾਂਹ, ਹੋਰ ਕੁਛ ਤਾਂ ਲੱਗਿਆ ਖੜਾ, ਕੁਛ ਹੋਰ ਲੱਗ ਜੂਗਾ। ਇਹਨਾਂ ਨੇ ਤਿੰਨ ਨਸ਼ਿਆਂ ਨਾਲ ਸਾਡੇ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੋਈ ਵੀ ਰਾਜਨੀਤਿਕ ਪਾਰਟੀ ਹੈ। ਪਹਿਲਾ ਨੰਬਰ ਤੇ ਤਾਂ ਚਿੱਟਾ ਸ਼ਰੇਆਮ ਹੋ ਗਿਆ, ਪਿੰਡ ਪਿੰਡ ਵਿਕਦਾ, ਠੀਕ ਹੈ। ਨਿੱਕੇ ਨਿੱਕੇ ਜਵਾਕ, ਹਰ ਰੋਜ਼ ਮੌਤ ਹੁੰਦੀ ਹੈ ਓਵਰਡੋਜ਼ ਨਾਲ। ਹੁਣ ਬਾਹਰਲੇ ਮੁਲਕਾਂ 'ਚ ਸਾਡੇ ਬੱਚੇ ਤਕੜੇ ਘਰਾਂ ਦੇ ਵੀ ਜਾਈ ਜਾਂਦੇ ਆ, ਮਾੜੇ ਪੈਲੀਆਂ ਵੇਚ ਵੇਚ ਘੱਲੀ ਜਾਂਦੇ ਆ। ਉਹ ਵੀ ਇਹਨਾਂ ਨੇ ਇੱਕ ਨਸ਼ਾ ਵਾੜਤਾ ਆਈਲੈਟ ਸੈਂਟਰਾਂ ਦਾ, ਠੀਕ ਹੈ। ਉੱਥੇ ਜਾ ਕੇ ਵੀ ਬੱਚੇ ਨਸ਼ਾ ਆਮ, ਉੱਥੇ 3 ਗ੍ਰਾਮ ਨਸ਼ਾ ਹਰੇਕ ਬੱਚਾ ਰੱਖ ਸਕਦਾ ਹੈ। ਉੱਥੇ ਡੇਲੀ ਦੀਆਂ ਪੰਜ ਚਾਰ ਮੌਤਾਂ ਦੇਖਦੇ ਆ, ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਆਉਂਦੀਆਂ ਨੇ ਵੀ ਅਟੈਕ ਹੋ ਗਿਆ। ਉਹ ਅਟੈਕ ਨਾਲ ਨਹੀਂ ਮਰਦੇ, ਉਹ ਵੀ ਨਸ਼ੇ ਨਾਲ ਮਰਦੇ ਨੇ। ਉੱਥੋਂ ਦੀਆਂ ਸਰਕਾਰਾਂ ਨੇ ਕਲਚਰ ਨੂੰ, ਮੀਡੀਆ ਨੂੰ ਨੱਪ ਕੇ ਰੱਖਿਆ ਹੋਇਆ ਵੀ ਤੁਸੀਂ ਐਡ ਲਾਉਣੀ ਆ, ਅਟੈਕ ਦੀ ਲਾਉਣੀ ਆ, ਤੁਸੀਂ ਇਹ ਦੱਸਣਾ ਹੀ ਨਹੀਂ ਵੀ ਓਵਰਡੋਜ਼ ਨਾਲ ਮੌਤ ਹੋਈ ਆ ਉਹਦੀ। ਬਾਹਰਲੇ ਮੁਲਕਾਂ 'ਚ ਵੀ ਸਾਡੇ ਪੰਜਾਬੀ ਮਰ ਰਹੇ ਆ। ਜਿਹੜੇ ਇੱਥੇ ਰਹਿ ਜਾਣਗੇ, ਉਹ ਅਨਪੜ੍ਹ ਤੇ ਨਸ਼ੇੜੀ ਰਹਿ ਜਾਣਗੇ। ਜ਼ਮੀਨਾਂ ਤੇ ਕਬਜ਼ੇ ਕਰੀ ਜਾਂਦੇ ਆ, ਰੋਡ ਕੱਢੀ ਜਾਂਦੇ ਆ, ਕੇਰਾਂ ਲਾਲਚ ਦੇ ਦਿੰਦੇ ਆ ਲੋਕਾਂ ਨੂੰ ਪੈਸਿਆਂ ਦਾ। ਉਹ ਜੇ ਲੋਕ ਨੇ ਪਹਿਲਾਂ ਲਾਲਚ ਚਾਹੇ ਉਹਨਾਂ ਨੂੰ ਜ਼ਮੀਨਾਂ ਦਿੰਦੇ ਨੇ, ਮਗਰੋਂ ਉੱਥੇ ਧਰਨੇ ਦਿੰਦੇ ਨੇ, ਸਾਨੂੰ ਪੈਸੇ ਚਾਹੀਦੇ, ਮੁੜ ਕੇ ਡਾਂਗਾਂ ਖਾਂਦੇ ਨੇ। ਆਉਣ ਵਾਲੇ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵਿਰਲਾ ਬੰਦਾ ਹੀ ਰਹਿ ਜਾਊਗਾ ਜਿਹੜਾ ਆਪਦੀ ਜ਼ਮੀਨ ਤੇ ਉਹ ਕਰੂਗਾ, ਨਹੀਂ ਸਾਰਾ ਹੌਲੀ ਹੌਲੀ ਇਹਨਾਂ ਸਰਕਾਰਾਂ ਨੇ ਕਬਜ਼ਾ ਕਰ ਲੈਣਾ। ਤਿੰਨਾਂ ਸਰਕਾਰਾਂ ਦੀ ਮਿਲੀ ਭੁਗਤ ਹੈ, ਕੋਈ ਆਮ ਆਦਮੀ ਨਹੀਂ ਚੰਗੀ, ਕੋਈ ਅਕਾਲੀ ਦਲ ਨਹੀਂ ਚੰਗੇ, ਕੋਈ ਕਾਂਗਰਸ ਨਹੀਂ, ਸਾਲੇ ਭਣੋਈਏ ਸਭ ਇੱਕੋ ਆ।
ਸੀਐਮ ਭਗਵੰਤ ਮਾਨ ਤਾਂ ਹਰਿਆਣੇ 'ਚ ਜਾ ਕੇ ਪ੍ਰਚਾਰ ਕਰੀ ਜਾਂਦਾ, ਕਹਿੰਦਾ ਪੰਜਾਬ ਤਾਂ ਤਰੱਕੀ ਦੇ ਰਾਹ ਤੇ ਚੱਲ ਪਿਆ, ਦਿੱਲੀ ਤਰੱਕੀ ਦੇ ਰਾਹ ਤੇ ਚੱਲ ਪਈ, ਕਹਿੰਦਾ ਹਰਿਆਣਾ ਵੀ ਬਦਲਾਂਗੇ, ਕਹਿੰਦਾ ਹਰਿਆਣਾ ਵੀ ਬਹੁਤ ਵਧੀਆ ਬਣ।
ਆ ਦੋਦੇ ਆਇਆ ਸੀ ਸਾਡੇ ਪਿੱਛੇ ਜੇ, ਨੀਂਹ ਪੱਥਰ ਰੱਖਣਾ ਸੀ, ਆਂਗਣਵਾੜੀ ਵਰਕਰਾਂ ਨੇ ਧਰਨਾ ਦਿੱਤਾ ਸੀ, ਉਹਨਾਂ ਨੇ ਮੰਗ ਪੱਤਰ ਦੇਣਾ ਸੀ। ਉਹਨਾਂ ਨੂੰ ਵਰਾ ਕੇ ਪਹਿਲਾਂ ਤਾਂ ਭਲਾਈਆਣਾ ਮੰਡੀ 'ਚ ਭਾਈ ਰੱਖਿਆ, ਉਹਨਾਂ ਦੇ ਫੋਨ ਫੜ ਲਏ, ਲੇਡੀਜ਼ ਸੀਗੀਆਂ ਖੜੀਆਂ ਜਿਹੜੀਆਂ। ਮੁੜ ਕੇ ਉਹਨਾਂ ਨੂੰ ਵਰਾ ਕੇ ਕੋਟ ਭਾਈ ਥਾਣੇ 'ਚ ਲੈ ਕੇ ਫੋਨ ਉਹਨਾਂ ਦੇ ਫੜ ਲਏ, ਉਹਨਾਂ ਦੇ ਪਰਚਾ ਕੱਟਤਾ ਵੀ ਤੁਸੀਂ ਵਿਘਨ ਪਾਉਣੇ ਹੋ। ਹਰਗੁਣ ਕੌਰ ਮੈਡਮ ਹੈ ਇੱਕ, ਉਹ ਸਾਡੀ ਮਿਡ ਡੇ ਮੀਲ ਦੀ ਸਾਡੇ ਜ਼ਿਲ੍ਹੇ ਦੀ ਉਹ ਚੇਅਰਮੈਨ ਹੈ, ਉਹਨੂੰ ਫੜੀ ਰੱਖਿਆ। ਫਿਰ ਉਹ ਦੂਜੀਆਂ ਵਰਕਰ ਗਈਆਂ, ਉਹਨਾਂ ਨੂੰ ਜਾ ਕੇ ਛੜਾਇਆ। ਜਿਹੜਾ ਖਾਣਾ ਆਉਂਦਾ ਉਹ ਖਾਣ ਯੋਗ ਨਹੀਂਗਾ ਬੱਚਿਆਂ ਦਾ ਜਿਹੜਾ ਖਾਣਾ ਆਉਂਦਾ ਸਕੂਲਾਂ ਦੇ ਵਿੱਚ ਤੇ ਜਿਹੜੇ ਆਂਗਣਵਾੜੀ ਸੈਂਟਰਾਂ 'ਚ ਆਉਂਦਾ, ਉਹ ਸਾਰਾ ਗਲਿਆ ਸੜਿਆ ਖਾਣਾ ਹੁੰਦਾ, ਸਸਤਾ ਹੁੰਦਾ, ਸਭ ਅਫਸਰ ਉੱਤੇ ਤੋਂ ਲੈ ਕੇ ਤਾਂਹ ਤੱਕ ਖਾਈ ਜਾਂਦੇ ਨੇ। ਉਹਨਾਂ ਦੇ ਇੱਕ ਵੱਡੇ ਅਫਸਰ ਨੇ ਅਸਤੀਫਾ ਦਿੱਤਾ, ਭਗਵੰਤ ਮਾਨ ਨੇ ਉੱਤੇ ਦਬਾਅ ਪਾਇਆ ਸੀ। ਉਹ ਕਹਿੰਦਾ ਮੈਂ ਜਵਾਕਾਂ ਨੂੰ ਜ਼ਹਿਰ ਨਹੀਂ ਦੇ ਸਕਦਾ, ਮੈਂ ਨੌਕਰੀ ਛੱਡ ਦੂੰਗਾ। ਉਹਨੇ ਅਸਤੀਫਾ ਦੇ ਕੇ ਨੌਕਰੀ ਛੱਡਤੀ। ਇਹਨਾਂ ਨੇ ਹਜੇ ਤੱਕ ਕੋਈ ਹੱਲ ਉਹਦਾ ਵੀ ਨਹੀਂ ਕੱਢਿਆ ਵੀ ਅਸੀਂ ਖਾਣਾ ਨਵਾਂ ਦੇਵਾਂਗੇ, ਸਾਫ਼ ਦੇਵਾਂਗੇ। 30 ਕਿਲੋ ਕਣਕ ਸੈਂਟਰ ਦੀ ਆਉਂਦੀ ਸੀ, ਉਹ ਵੀ ਇਹਨੇ ਕੱਟ ਕੇ 5 ਕਿਲੋ ਕਰਤੀ।
ਕੁਝ ਲੋਕਾਂ ਦੇ
ਹੁਣ KYC ਹੋਈ ਆ ਆਧਾਰ ਕਾਰਡਾਂ ਦੀ, ਉਹ ਕਈਆਂ ਨੂੰ ਤਾਂ ਵਹਿਮ ਹੈ ਵੀ ਸਾਡੇ ਕਾਰਡ ਕੱਟੇ ਜਾਣਗੇ, ਕਈਆਂ ਨੂੰ ਕਿਵੇਂ ਆ, ਪਰ ਉਹ ਵਹਿਮ ਵੂਮ ਕੋਈ ਨਹੀਂ। ਉਹ ਜਿਵੇਂ ਕਿ ਨਾ ਬਾਦਲ ਨੇ ਕੰਮ ਚਲਾਇਆ ਸੀ, ਕਾਰਡ ਤੇ ਫੋਟੋ ਲਾਤੀ ਸੀ ਆਪਦੀ, ਮੈਂ ਦਿੰਦਾ ਆਟਾ ਦਾਲ, ਉਹ ਸਿਸਟਮ ਉਹੀ ਹੋਣਾ, ਉਹਨੇ ਕਾਰਡ ਬਣਾ ਕੇ ਦੇਣੇ ਨੇ ਨਵੇਂ ਆਪਦੀ ਫੋਟੋ ਲਾ ਕੇ।
ਕੁਝ ਲੋਕਾਂ ਨੂੰ ਵਹਿਮ ਆ ਕਿ ਮਿਡ ਡੇ ਮੀਲ ਇੱਕ ਬਹੁਤ ਵਧੀਆ ਸਕੀਮ ਦਿੱਤੀ ਹੋਈ ਆ। ਮਿਡ ਡੇ ਮੀਲ ਕਹਿੰਦੇ ਬੰਦ ਕਰੋ ਭਾਈ ਮਿਡ ਡੇ ਮੀਲ, ਐ ਨਹੀਂ ਕਹਿੰਦੇ ਕਿ ਭਾਈ ਉੱਥੇ ਟੀਚਰ ਪੂਰੇ ਕਰ ਦਿਓ ਤੇ ਜਵਾਕਾਂ ਨੂੰ ਪੜ੍ਹਨ ਵਾਸਤੇ।
ਮਿਡ ਡੇ ਮੀਲ ਬਹੁਤ ਵਧੀਆ ਸਕੀਮ ਹੈ ਗਰੀਬਾਂ ਵਾਸਤੇ। ਹੁਣ ਜਿਵੇਂ ਗਰੀਬ ਆ ਕੋਈ ਤੜਕੇ ਦਿਹਾੜੀਦਾਰ ਜਾਂਦਾ, ਉਹ ਜੇ ਬੱਚੇ ਸਦਿਆਂ ਜਾਂਦੇ ਨੇ, ਉਹ ਨਹੀਂ ਰੋਟੀ ਪਕਾ ਕੇ ਦੇ ਸਕਦਾ।
ਜੀ।
ਠੀਕ ਹੈ, ਜੇ ਉਹ ਲੇਟ ਜਾਂਦਾ ਉਹਦੀ ਦਿਹਾੜੀ ਅੱਧੀ ਮਰਦੀ ਹੈ। ਹੁਣ ਸਾਡੇ ਤਾਂ ਝੋਨੇ ਦੀ ਬਿਜਾਈ ਚੱਲਦੀ ਇੱਥੇ ਮਸ਼ੀਨਾਂ ਨਾਲ, ਲੋਕ ਬਾਹਰ ਲਾਉਣ ਜਾਂਦੇ ਨੇ। ਜੇ ਮਿਡ ਡੇ ਮੀਲ ਸਕੀਮ ਚੱਲਦੀ, ਉਹ 6 ਵਜੇ ਨਿਕਲਦੇ ਨੇ, ਬੇਫਿਕਰ ਹੋ ਕੇ ਆਪਦਾ ਕੰਮ ਕਰਨ ਜਾਣ, ਪਤਾ ਹੀ ਬੱਚੇ ਨੂੰ ਖਾਣਾ ਸਕੂਲ ਚੋਂ ਮਿਲ ਹੀ ਜਾਣਾ।
ਬੰਦ ਨਹੀਂ ਹੋਣਾ ਚਾਹੀਦਾ, ਉੱਥੇ ਸਟਾਫ ਪੂਰਾ ਹੋਣਾ ਚਾਹੀਦਾ, ਖਾਣਾ ਮਿਲਣਾ ਚਾਹੀਦਾ। ਬਹੁਤ ਵਧੀਆ ਸਕੀਮ ਹੈ ਇਹ।
ਠੀਕ ਹੈ। ਤੁਹਾਡੀ ਗਿੱਦੜਬਾਹਾ ਹੌਟ ਸ਼ੀਟ ਮੰਨੀ ਜਾ ਰਹੀ ਹੈ ਜੀ।
ਸਾਰੀਆਂ ਗੱਲਾਂ ਤੁਹਾਨੂੰ ਮੈਂ ਸਾਰੀਆਂ ਦੱਸਤੀਆਂ ਨੇ, ਹੁਣ ਅਸੀਂ ਕੀ ਦੱਸੀਏ? ਸਾਡੇ ਕੋਲ ਤਾਂ ਦੱਸਣ ਨੂੰ ਰਹਿ ਹੀ ਨਹੀਂ ਕੁਛ।
ਕੁਛ ਨਹੀਂ ਰਿਹਾ ਦੱਸਣ ਨੂੰ। ਕਿਵੇਂ ਆਮ ਆਦਮੀ ਪਾਰਟੀ ਦੇ ਚੰਗੇ ਕੰਮ ਦੱਸ ਸਕਦੇ ਹੋ? ਜਿਵੇਂ ਬਾਪੂ ਇੱਥੇ ਬੈਠੇ ਸੀ, ਕਹਿੰਦੇ ਬਹੁਤ ਵਧੀਆ ਆਮ ਆਦਮੀ।
ਨਹੀਂ, ਸਾਰਾ ਕੁਛ ਹੀ ਦੱਸਤਾ ਉਹਨੇ ਸਾਨੂੰ, ਤਾਂ ਹੁਣ ਇੰਨੀਆਂ ਗੱਲਾਂ ਹੀ ਨਹੀਂ ਆਉਂਦੀਆਂ ਜਿੰਨੀਆਂ ਉਹ ਮੁੰਡਿਆਂ ਨੇ ਕਰਤੀਆਂ।
ਜੀ।